ਵੀ ਦੋ ਹਜ਼ਾਰ ਬਾਈ ਤੱਕ, ਦੋ ਹਜ਼ਾਰ ਪੰਦਰਾਂ ਤੋਂ ਬਾਈ ਤੱਕ ਦਾ ਸਫ਼ਰ ਜਿਹੜਾ, ਮੈਂ ਤੇ ਲਵਲੀ ਦੋਵੇਂ ਮੇਰੇ ਦੋਸਤ ਨਹੀਂ ਦੋਸਤ ਸੀ, ਅਸੀਂ ਇਸ ਤਰ੍ਹਾਂ ਕੀਤਾ ਵਾ ਵੀ ਇਹ ਸਮਝ ਲਓ ਤੁਸੀਂ ਵੀ ਆਪਣਾ ਮੇਰਾ ਪ੍ਰਾਪਰਟੀ ਦਾ ਕੰਮ ਹੈ ਤੇ ਮਾਸ਼ਾਅੱਲਾ ਠੀਕ ਠਾਕ ਕੰਮ ਹੈ।
ਜੀ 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 ਹਾਂਜੀ, ਠੀਕ ਜੀ ਜੀ।
ਤੇ ਅਸੀਂ ਦਸ ਪਰਸੈਂਟ ਆਪਣਾ ਹਿੱਸਾ ਰੱਖਿਆ ਹੁੰਦਾ ਸੀ ਵੀ ਇਹਨਾਂ ਕੰਮਾਂ ਤੇ ਲਾਉਣਾ, ਭਾ- ਚਾਹੇ ਉਹ ਗੁਰਦੁਆਰਿਆਂ ਦੀ ਡਾਕੂਮੈਂਟਰੀਆਂ, ਪੁਰਾਣੀਆਂ ਬਿਲਡਿੰਗਾਂ ਦੀਆਂ ਡਾਕੂਮੈਂਟਰੀਆਂ, ਚਾਹੇ ਜਿਹੜੇ ਲੋਕ ਆਉਂਦੇ ਉਹਨਾਂ ਨੂੰ ਲੈ ਕੇ।
ਜੀ ਜੀ।
ਤੇ ਅਸੀਂ ਅ, ਤਕਰੀਬਨ ਪੰਦਰਾਂ ਤੋਂ ਬਾਈ, ਸੱਤ ਸਾਲ ਸੇਵਾ ਕੀਤੀ ਹੈ।
ਜੀ।
ਹੁਣ ਵੀ ਜਿਹੜੇ ਮੇਰੇ ਮੇਲੇ ਮਿਲਣ ਵਾਲੇ ਲੋਕ ਆਉਂਦੇ ਨਾ, ਮਤਲਬ ਵੀ ਤੁਸੀਂ ਆਏ ਹੋ, ਆਹ ਆਏ ਆ, ਇਹਨਾਂ ਨੂੰ ਮੈਂ ਆਪ ਮਤਲਬ ਫਿਰ ਅ, ਇਹਨਾਂ ਨੂੰ ਘੁਮਾਉਣਾ।
ਹਾਂਜੀ, ਦਿਲੋਂ ਲੈ ਕੇ ਜਾਣਾ, ਹਾਂਜੀ।
ਅਕੋਮੋਡੇਟ ਕਰਦੇ ਆ ਬੜੇ ਵਧੀਆ।
ਲੇਕਿਨ ਹੁਣ ਉਹ ਆਉਣ ਵਾਲੇ ਲੋਕਾਂ ਦਾ ਸੋਸ਼ਲ ਮੀਡੀਆ ਦੀ ਦੀ ਵਾਈਬਸ, ਪੋਜ਼ਿਟਿਵ ਵਾਈਬਸ ਨਾਲ ਬਹੁਤ ਵੱਡਾ ਹੋ ਗਿਆ ਨਾ, ਮਤਲਬ ਲੋਕ ਜ਼ਿਆਦਾ ਆਉਣ ਲੱਗ ਪਏ।
ਜੀ ਜੀ। ਜੀ ਜੀ ਜੀ।
ਸਾਰਿਆਂ ਨੂੰ ਇਸ ਤਰ੍ਹਾਂ ਆਪਾਂ ਕਰ ਵੀ ਨਹੀਂ ਸਕਦੇ।
ਘੋੜਾ ਘਾਹ ਨਾਲ ਪਿਆਰ ਕਰੂ ਤਾਂ ਖਾਊ ਕੀ।
ਹਾਂ, ਫਿਰ ਹੁਣ ਅਸੀਂ ਲਿੰਕਿੰਗ ਬੋਰਡਰਜ਼ ਪ੍ਰਾਈਵੇਟ ਲਿਮਟਿਡ ਨਾਂ ਤੋਂ ਕੰਪਨੀ ਬਣਾ ਲਈ ਹੈ।
Linking borders,
ਹਾਂ, ਜਿਹਨੂੰ ਵਿਕਾਸ ਮੇਰਾ ਦੋਸਤ ਆ, ਅ, ਅਸੀਂ ਪਾਰਟਨਰ ਉਹਦੇ ਵਿੱਚ, ਉਹ ਕਰਦਾ ਵਾ ਮੈਨੇਜ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਇੱਕ ਗੱਲ ਆਹਨਾ ਹੁੰਦਾ ਅਕਸਰ, ਮੈਨੂੰ ਪਿਛਲੇ ਦਿਨਾਂ 'ਚ ਇੱਕ ਸਿਡਨੀ ਤੋਂ ਇੱਕ ਬੰਦੇ ਨੇ ਪੋਸਟ ਵੀ ਲਾਈ ਸੀ ਵੀ ਪੰਜ ਲੱਖ ਰੁਪਈਆ ਲੈਂਦੇ ਆ ਪਾਕਿਸਤਾਨ ਘੁਮਾਉਣ ਦਾ।
ਹੂੰ
ਹਾਂਜੀ
ਉਹਦਾ ਜਵਾਬ ਇਹ ਦੇਵਾਂ ਵੀ ਮੈਂ ਮ, ਦੋ ਹਜ਼ਾਰ ਉੱਨੀ ਤੋਂ ਲੱਗ ਕੇ ਹੁਣ ਤੱਕ ਚਾਰ ਵਾਰੀ ਮੱਕੇ ਗਿਆ, ਮਦੀਨੇ।
ਜੀ।
ਤਿੰਨ ਲੱਖ ਰੁਪਈਏ ਦੀ ਟਿਕਟ ਹੁੰਦੀ ਹੈ, ਮੈਂ ਅੱਠ ਤੋਂ ਨੌਂ ਲੱਖ ਰੁਪਈਆ ਲਾ ਕੇ ਆਉਂਦਾ ਹਰ ਵਾਰੀ ਜਦੋਂ ਜਾਂਦਾ।
ਸਹੀ ਹੈ ਜੀ।
ਮੈਂ ਆਪਣੇ ਮਤਲਬ ਵੀ ਆਪਣੇ ਫ- ਆਪਣੇ ਆਪ ਨੂੰ ਨਾ ਉਹ, ਅੱਲਾ ਦੇ ਘਰ ਜਾ ਕੇ ਉੱਥੇ ਇਬਾਦਤ ਕਰਕੇ ਉਹ ਮੈਂ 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 ਸਮਝਦਾ ਵੀ ਮੇਰੀ ਰੂਹ ਤਾਜ਼ਾ ਹੋਈ
ਹੂੰ ਜੀ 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 ਜੀ
ਹੂੰ
ਤੇ ਮੈਨੂੰ ਪੈਸੇ ਦੁਖਦੇ ਨਹੀਂ, ਤੁਹਾਨੂੰ ਕਿਉਂ ਦੁਖਦੇ?
ਜੀ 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 ਜੀ।
ਹੂੰ
ਜੇ ਤੁਹਾਨੂੰ ਲੱਗਦਾ ਵਾ ਬਹੁਤੇ ਆ ਤੇ ਯਾਰ ਇੰਡੀਵਿਜੂਅਲ ਆ ਜਾਓ, ਅਸੀਂ ਤਾਂ ਕਿਸੇ ਨੂੰ ਫੋਰਸ ਤੇ ਨਹੀਂ ਕਰਦੇ। ਹੈਂ, ਫੋਰਸ ਤੇ ਨਹੀਂ ਕੀਤਾ ਵੀ ਤੂੰ ਯਾਰ ਸਾਨੂੰ ਪੈਸੇ ਦੇ।
ਨਹੀਂ ਨਹੀਂ, ਸਹੀ ਆ।
ਜਿਹੜਾ ਨਾ ਚਾਹਵੇ ਆਪਾਂ ਉਹਦੀ ਫ੍ਰੀ ਵੀ ਉਹਨੂੰ ਰਾਹ ਦੱਸੀਦਾ ਵੀ ਇਸ ਤਰ੍ਹਾਂ ਕਰ ਲਾ, ਉਹਨੂੰ ਗੱਡੀ ਵੀ ਕਰਾ ਦਈਦੀ, ਉਹਨੂੰ ਹੋਟਲ ਵੀ ਕਰਾ ਦਈਦਾ, ਉਹਨੂੰ ਨਾ ਕੁਝ ਹੋ ਸਕੇ।
ਹੂੰ
ਹੁਣ ਇੱਕ ਕੁੜੀ ਆਈ ਹੈ ਗੁਰਮੀਤ, ਉਹਦਾ ਕੋਈ ਪ੍ਰੋਬਲਮ ਬਣ ਗਿਆ ਤੇ ਉਹਨੇ ਪੁਲਿਸ ਰਿਪੋਰਟ ਨਾ ਕਰਾਈ। ਇਹ ਇੱਕ ਕੇਸ ਨਹੀਂ, ਬਹੁਤ ਸਾਰੇ ਕੇਸ ਹੈ, ਮੈਂ ਸਾਰਿਆਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦਾ ਨਾ ਵੀ ਉਹਦਾ ਫਿਰ ਕਰਵਾਇਆ ਵੀ ਸਾਰਾ ਮੈਨੇਜ ਵੀ।
ਜੀ ਜੀ
ਇਹ ਕੈਨੇਡਾ ਤੋਂ ਮੁੰਡਾ ਆਇਆ, ਉਹ ਘੁੰਮਦਾ ਰਿਹਾ, ਉਹ ਉਹਨੇ ਪੁਲਿਸ ਰਿਪੋਰਟ ਕਰਾਉਣੀ ਸੀ, ਕਰਾਈ ਨਾ, ਜਾਂਦੀ ਵਾਰੀ ਉਹਨੂੰ ਜਾਣ ਬੜਾ ਪਰੇਸ਼ਾਨ। ਫਿਰ ਉਹ ਮਿਲ ਕੇ ਲੋਕ ਸਾਰੇ ਜਾਣਦੇ, ਉਹਦਾ ਵੀ ਕਰਵਾਇਆ।
ਜੀ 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 ਜੀ
ਮਤਲਬ ਵੀ ਇਹ ਕਿੰਨੇ ਵਾਕਿਆਤ ਨੇ ਕਿ ਆਪਾਂ ਉਹ ਵੈਸੇ ਵੀ ਫ੍ਰੀ ਵੀ ਹੈਲਪ ਕਰੀਦੀ ਹੈ, ਐਸਾ ਕੋਈ ਚੱਕਰ ਨਹੀਂ ਹੈਗਾ।
ਜੀ ਜੀ।
ਜੇ ਫ੍ਰੀ ਦੀ ਗੱਲ ਇਹ ਵਾ ਵੀ ਮੈਂ ਮੈਂ ਕਿਸੇ ਕੋਲੋਂ, ਤੁਸੀਂ ਆਏ ਹੋ, ਤੁਸੀਂ ਆਏ, ਮੈਂ ਕਿਸੇ ਕੋਲ ਇੱਕ ਰੁਪਈਆ ਲੈ ਹੀ ਨਹੀਂ ਸਕਦਾ। ਮੇਰੇ 'ਚ ਇੰਨੀ ਹਿੰਮਤ ਹੀ ਹੈ ਨਹੀਂ ਕਿਸੇ ਨੂੰ ਮੈਂ ਕਹਾਂ ਵੀ ਮੈਂ ਤੇਰੇ ਲਈ ਪੇਡ ਕੰਮ ਕੀਤਾ।
ਸੱਜਾ ਆਪਣਾ ਨਾਸਰ ਭਾਜੀ, ਮੈਂ ਇਹ ਗੱਲ ਨਾਲ ਤੁਹਾਡੀ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਜੀ। ਇਹਦੇ ਵਿੱਚ ਦੇਖੋ, ਨਾਲੇ ਦੂਸਰੀ ਗੱਲ ਪਤਾ ਕੀ ਹੈ ਜੀ, ਚੰਗਾ ਕੰਮ ਕਰਦੇ ਹੋਏ ਤੁਹਾਨੂੰ ਹਰ ਬੰਦੇ ਨੂੰ ਜਸਟੀਫਿਕੇਸ਼ਨ ਦੀ ਲੋੜ ਨਹੀਂ ਆ।
ਨਾ ਲੋੜ ਹੀ ਨਹੀਂ ਆ ਸਾਨੂੰ।
ਲੋੜ ਹੀ ਨਹੀਂ ਆ।
ਸਿਆਣੇ ਬੰਦੇ ਮੰਗਦੇ ਹੀ ਨਹੀਂ ਜਸਟੀਫਿਕੇਸ਼ਨ। ਇਹ ਤਾਂ
ਮੈਂ ਅੱਜ ਤੱਕ ਕਿਸੇ ਵੀ ਤਿੰਨ ਚਾਰ ਵਾਰੀ ਇਹਨਾਂ ਨੇ ਅ, ਮੈਂ ਕਹਾਂਗਾ ਵੀ ਇਹ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਗੱਲ ਚੱਕੀ, ਮੈਂ ਕਦੀ ਰਿਪਲਾਈ ਹੀ ਨਹੀਂ ਕੀਤਾ ਕਿਸੇ ਗੱਲ ਦਾ।
ਗੱਲ ਚੱਕੀ ਆ।
ਨਹੀਂ, ਲੋੜ ਹੀ ਨਹੀਂ ਜੀ, ਨਹੀਂ
ਸਾਡਾ ਰਿਪਲਾਈ ਸਾਡਾ ਕੰਮ ਹੈ,
ਹੂੰ
ਕੰਮ ਹੈ ਜੀ, ਕੰਮ
ਠੀਕ ਹੈ, ਸਾਡੀ ਸਾਂਝ ਆ, ਮੁਹੱਬਤ ਆ।
ਹੂੰ
ਵੇਖੋ ਪੰਜਾਬੀ ਦੀ, ਪੰਜਾਬੀਅਤ ਦੀ, ਅਸੀਂ ਪੰਜਾਬ ਮ- ਪੰਜਾਬੀ ਮਾਂ ਬੋਲੀ ਦੀ ਸੇਵਾ ਨੂੰ ਲੈ ਕੇ ਲੱਗੇ ਹਾਂ ਤੇ ਸਾਡੇ ਤੇ ਦਿਮਾਗ 'ਚ ਵੀ ਨਹੀਂ ਸੀ ਵੀ ਅਸੀਂ ਇਹਨੂੰ ਕਾਰੋਬਾਰ ਬਣਾ ਲਾਂਗੇ ਜਾਂ
ਜੀ ਜੀ ਜੀ
ਜੀ।
ਬਿਜ਼ਨਸ ਦੇ ਤੌਰ ਤੇ ਆ ਲਾਂਗੇ। ਜੇ ਹੁਣ ਸਪੋਜ਼ ਇਹ ਗੱਲਾਂ ਜਿਹੜੀਆਂ ਸਾਰੀਆਂ ਇਹਨੂੰ ਜੇ ਮੈਂ ਨਾ ਕਰਨ ਨੂੰ ਤੇ ਹੋਰ ਕੋਈ ਕਰ ਲੂ।
ਇਹ ਗੱਲ ਦੱਸਾਂ, ਮੈਂ ਇਹਨਾਂ ਦੋਸਤਾਂ ਨੂੰ ਦੱਸਣਾ ਚਾਹੁੰਦਾ,
ਸਹੀ।
ਹੂੰ
ਢਿੱਲੋਂ ਸਾਹਿਬ ਨਾ ਜੀ ਪੈਸੇ ਲੈਂਦੇ ਆ, ਬਹੁਤ ਪੈਸੇ ਲੈਂਦੇ ਆ। ਇਹ ਆਹ ਦੇਖੋ ਜੀ, ਆਹ ਚਾਹ ਦਾ ਪਿਆਲਾ, ਆਹ ਚਾਹ ਦਾ ਪਿਆਲਾ, ਕੌਫੀ ਮਾਸ਼ਾਅੱਲਾ ਬਿਹਤਰੀਨ। ਇਹਦੇ ਪੈਸੇ ਛੱਡੋ ਜੀ, ਇਹਦੇ 'ਚ ਇੰਨਾ ਕੁ ਸਕੂਨ ਤੇ ਪਿਆਰ ਇਹ ਇਹਨਾਂ ਮੈਨੂੰ ਪਿਆਇਆ ਜੀ।
ਹੂੰ
ਤੇ ਮੈਂ ਆਪਣੇ ਨਿੱਜੀ ਤੌਰ ਤੇ ਆਇਆ ਜੀ, ਦੋ ਦੂਸਰੀ ਵਾਰ ਮੈਂ ਢਿੱਲੋਂ ਸਾਹਿਬ ਨੂੰ ਮਿਲਣ ਲੱਗਿਆ। ਮੈਂ ਇਸ ਗੱਲ ਦੀ ਆਪਣੇ ਨਿੱਜੀ ਤੌਰ ਤੇ ਤਸਦੀਕ ਕਰ ਸਕਦਾ। ਸਾਰੀ ਦੁਨੀਆ ਦੀ ਤਾਂ ਗਾਰੰਟੀ ਲਈ ਨਹੀਂ ਟੁਰਨਾ ਸਾਹਿਬ,
ਬਿਲਕੁਲ, ਮੈਂ ਤੀਸਰੀ ਵਾਰ ਆਇਆ ਇਹਨਾਂ ਕੋਲ।
ਆਪਾਂ ਸਾਰੀ ਦੁਨੀਆ ਦੀ ਗਾਰੰਟੀ ਤਾਂ ਲਈ ਨਹੀਂ, ਹੈ ਨਾ?
ਹਾਂ, ਉੱਨੀ ਚ ਤੇਈ ਚ ਲੋਕਾਂ ਦੇ ਤਾਂ ਜਿੰਨੇ ਮੂੰਹ ਆ ਉਨੀਆਂ ਗੱਲਾਂ ਨੇ।
ਨਹੀਂ ਨਹੀਂ, ਕੋਈ ਨਹੀਂ, ਮੂੰਹਾਂ ਵਾਲਿਆਂ ਦੀ ਅਸੀਂ ਦੇਖੋ, ਮੂੰਹਾਂ ਵਾਲਿਆਂ ਨਾਲ ਹੁਣ ਇਸ ਟਾਈਮ ਅਸੀਂ ਗੱਲ ਵੀ ਨਹੀਂ ਸ਼ਾਇਦ ਕਰ ਰਹੇ, ਗੱਲ ਵੀ ਆਪਣੇ ਚਾਹਣ ਵਾਲਿਆਂ ਨਾਲ ਕਰ ਰਹੇ ਆ ਵੀ ਤੁਸੀਂ ਨਾ ਦਿਲ ਤੇ ਮਲਾਲ ਲੈ ਜਿਓ, ਕਿਉਂਕਿ ਇਹ ਗੱਲ ਇਹ ਗੱਲਾਂ ਜਦੋਂ ਚੱਲਣਗੀਆਂ ਸਾਡੇ ਦਿਲਾਂ 'ਚ ਫਰਕ ਪਾਉਣ ਦਾ ਸਿਲਸਿਲਾ ਹੀ ਹੈ, ਹੋਰ ਕੁਝ ਨਹੀਂ ਹੈਗਾ ਜੀ।
ਹੂੰ
ਕਿਉਂਕਿ ਇੱਕ ਕਰਦੇ ਦੀ ਲੱਤ ਖਿੱਚਣੀ ਇਹ ਇੱਕ ਫਿਤਰਤ ਦਾ।
ਦੇਖੋ ਜੀ, ਜਿਹੜੀ ਨਫ਼ਰਤ ਹੇਟ ਦਾ ਐਲੀਮੈਂਟ ਹੁੰਦਾ ਨਾ, ਕੁਛ ਬੰਦੇ ਬੰਦਿਆਂ ਨੂੰ ਤੁਸੀਂ ਚੰਗੇ ਨਹੀਂ ਲੱਗਦੇ, ਮਤਲਬ ਵੀ ਉਹਨਾਂ ਨੂੰ ਤੁਸੀਂ ਆਪਣਾ ਚੰਗਾ ਲਵਾ ਨਹੀਂ ਸਕਦੇ। ਸੋ ਉਹਨਾਂ ਨਾਲ ਬਹਿਸ ਨਹੀਂ ਹੁੰਦੀ, ਬਹਿਸ ਬਣਦੀ ਨਹੀਂ।
ਜੀ ਜੀ
ਸੋ ਇਹ ਆ ਵੀ ਆਪਾਂ ਮੁਹੱਬਤ ਵੰਡੀ ਦੀ ਆ, ਪਿਆਰ ਕਰੀਦਾ ਤੇ ਸਾਰਿਆਂ ਨਾਲ ਹੀ ਕਰੀਦਾ। ਮਾਂ ਬੋਲੀ ਪੰਜਾਬੀ ਉਹਨੂੰ ਲੈ ਕੇ ਤੁਰੇ ਦਾ, ਉਹਦੇ ਉਹਦੇ ਤੇ ਕੋਸ਼ਿਸ਼ਾਂ ਕਰੀਦੀਆਂ, ਜਿਵੇਂ ਕਾਨਫਰੰਸ ਕਰਵਾਈ ਹੈ ਤੇ ਅੱਗੋਂ ਹੋਪਫੁਲੀ ਬਹੁਤ ਜਲਦ ਸਕੂਲਾਂ 'ਚ ਪੰਜਾਬੀ ਲਾਗੂ ਹੋਣ ਜਾ ਰਹੀ ਹੈ।
ਜੀ। ਨਹੀਂ, ਇਹ ਮੈਨੂੰ ਸਰੋਇਆ ਸਾਹਿਬ ਨੇ ਖਬਰ ਤੁਹਾਡੇ ਵਾਲੀ, ਤੇ ਮੈਂ ਤੁਹਾਡਾ ਵੀਡੀਓ ਵੀ ਦੇਖ ਲਿਆ ਸੀ, ਤੁਸੀਂ ਐਜੂਕੇਸ਼ਨ ਮਿਨਿਸਟਰ ਨਾਲ ਮਿਲੇ ਸੀ।
ਹੂੰ ਹੂੰ
ਤੇ ਦੇਖੋ ਦੋਸਤੋ, ਇਹ ਦੂਸਰੀ ਤੀਸਰੀ ਜਨਰੇਸ਼ਨ ਆ ਜਿਹਦੇ ਵਿੱਚ ਪੰਜਾਬੀ ਪੰਜਾਬੀ ਅਸੀਂ ਬੋਲਦੇ ਦੋਨੇ, ਲਹਿੰਦੇ ਚੜ੍ਹਦੇ ਵਾਲੇ ਅਸੀਂ ਦੋਨੋਂ ਬੋਲਦੇ ਆ। ਜ਼ਬਾਨ ਸਾਡੀ ਅਸੀਂ ਗੁਰਮੁਖੀ ਪੜ੍ਹਦੇ ਆ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦਾ ਉਹ ਗੁਰਮੁਖੀ 'ਚ ਲਿਖੇ ਹੋਣ ਕਰਕੇ ਤੇ ਅਸੀਂ ਗੁਰਮੁਖੀ ਪੜ੍ਹਦੇ ਕਰਕੇ ਚਲੋ ਸਾਡਾ ਗੁਰਮੁਖੀ ਨਾਲ ਸੰਬੰਧ ਹੈਗਾ, ਅਸੀਂ ਪੜ੍ਹਦੇ ਲਿਖਦੇ ਹਾਂ। ਜਿਹੜੇ ਲਹਿੰਦੇ ਵਾਲੇ ਨਾ ਜੀ, ਇਹਨਾਂ ਦੀ ਜਿਹੜੀ ਕੁਰਾਨ ਸ਼ਰੀਫ ਹੈ ਜੀ ਉਹ ਅਰਬੀ ਦੇ ਵਿੱਚ ਆ, ਤੇ ਹੁਣ ਇਨ ਇਹ ਉਰਦੂ ਪੜ੍ਹਦੇ ਨੇ।
ਸ਼ਾਹਮੁਖੀ ਜਿਹੜੀ ਲਿਪੀ।
ਸ਼ਾਹਮੁਖੀ ਜਿਹੜੀ ਆ ਨਾ ਜੀ, ਉਹ ਇਹ ਬੋਲਦੇ ਨੇ, ਇਹ ਲਿਖਦੇ ਪੜ੍ਹਦੇ ਨਹੀਂ। ਤੇ ਇਹ ਦੇਖੋ ਨਾਸਿਰ ਢਿੱਲੋਂ ਹੋਣਾ ਸਾਹਿਬ ਦਾ ਉਪਰਾਲਾ, ਪੂਰੀ ਟੀਮ ਦਾ, ਸਾਰੇ ਦੋਸਤਾਂ ਦਾ। ਫਿਰ ਜਿਹੜੇ ਜਿਹੜੇ ਦੀ ਜਿਹੜੇ ਜਿਹੜੀ ਚਿੜੀ ਨੇ ਵੀ ਇਸ ਜੰਗਲ ਦੀ ਅੱਗ ਬੁਝਾਉਣ ਲਈ ਆਪਣਾ ਕੰਟਰੀਬਿਊਸ਼ਨ ਕੀਤਾ, ਅਸੀਂ ਉਸ ਕੱਲੀ ਕੱਲੀ ਸੋਨੇ ਦੀ ਚਿੜੀ ਨੂੰ ਆਪਣਾ ਸੀਸਦਾ ਤੇ ਸਲਾਮ ਕਰਦੇ ਹਾਂ।
ਹੂੰ
ਤੇ
ਮੈਂ ਤੁਹਾਡੀ ਗੱਲ ਕਰਦਾ, ਜਰਨੈਲ ਬੈਠਾ ਆ ਕੇ, ਇਹ ਹੁਣ ਤੋਂ ਛੇ ਸਾਲ ਪਹਿਲਾਂ ਮੈਂ ਤੇ ਲਵਲੀ ਦੋਸਤ ਸਾਡਾ ਕਰਕੇ ਇਹ ਬਾਰਾਂ ਤੇਰਾਂ ਫੈਮਲੀਆਂ ਜਿਹੜੀਆਂ ਨਾ ਇੱਥੇ, ਬਲਕਿ ਹੁਣ ਤੇ ਇਸ ਤੋਂ ਵੱਧ ਨੇ ਇੱਥੇ ਬੈਠੀਆਂ।
ਜੀ ਜੀ ਜੀ
ਇਹਨਾਂ ਨੂੰ ਪੁੱਛੋ ਵੀ ਇੱਥੇ ਕੋਈ ਮਾਈਨਰ ਵੀ ਹੋ ਜੇ ਨਾ ਮਾਮਲਾ, ਮਤਲਬ ਵੀ ਇਹਨਾਂ ਦੇ ਬੱਚਿਆਂ ਦੀ ਲੜਾਈ ਵੀ ਹੋ ਜੇ, ਤੇ ਸਾਰੇ ਇਲਾਕੇ ਨੂੰ ਪਤਾ ਵੀ ਇਹਨਾਂ ਦਾ ਕਰਕੇ ਬੈਠ, ਮਤਲਬ ਵੀ ਇਹਨਾਂ ਦੀ ਸਪੋਰਟ ਹੈ ਨਾਲ, ਕਿਸੇ ਦੀ ਹਿੰਮਤ ਨਹੀਂ ਇਹਨਾਂ ਨੂੰ ਵੇਖਣ ਦੀ।
ਹੂੰ ਹੂੰ
ਕੋਈ ਜਰਨੈਲ ਕਦੀ ਹੋਇਆ ਇੱਦਾਂ ਦਾ ਕੋਈ ਮਸਲਾ?
ਇਸ ਤਰ੍ਹਾਂ ਨਹੀਂ ਨਹੀਂ ਅੱਲਾ ਨਾ ਕਰੇ, ਇਸ ਤਰ੍ਹਾਂ ਹੀ ਹੈ ਬਿਲਕੁਲ।
ਇੱਕ ਵਾਰੀ ਹੋਇਆ ਵੀ ਆ, ਮਤਲਬ ਵੀ ਉਹ ਵੀ ਮੈਸੇਜਿੰਗ ਤੇ, ਤੇ ਮੈਂ ਐਸੀ ਉਹਨਾਂ ਦੀ ਸਰਵਿਸ ਕੀਤੀ ਵੀ ਅੱਜ ਤੱਕ ਕੋਈ ਬੋਲਿਆ ਨਹੀਂਗਾ।
ਹੂੰ ਇਹ ਵਿੱਚੇ ਮੈਂ ਟੋਕਦਾ, ਕਈ ਬੰਦੇ ਇਹ ਵੀ ਕਹਿੰਦੇ ਵੀ ਇੰਡੀਆ ਵਾਲੇ ਸਿੱਖਾਂ ਨੂੰ ਇਹ ਅਕੋਮੋਡੇਟ ਕਰਦੇ ਆ ਜਾਂ ਉਹਨਾਂ ਨਾਲ ਵਧੀਆ ਸੰਬੰਧ ਰੱਖਦੇ ਆ, ਪਰ ਜਿਹੜੇ ਇੱਥੋਂ ਵਾਲੇ ਆ ਉਹਨਾਂ ਨਾਲ ਸਹੀ ਵਿਵਹਾਰ ਨਹੀਂ ਕਰਦੇ।
ਹੂੰ ਹੂੰ
ਪਰ ਆਹ ਤੁਹਾਡੀ ਮੈਂ ਸਾਂਝ ਵੇਖੀ ਆ, ਆਹ ਹੁਣ ਮਤਲਬ ਹੁਣੇ ਭਾਜੀ ਆਏ,
ਨਹੀਂ ਨਹੀਂ ਮੇਰਾ ਤਾਂ
ਘੁਲ
ਬੜਾ ਬੜਾ ਪਿਆਰ ਆ
ਮੇਰਾ
ਮਿਲ ਹੈ, ਘੁਲ ਮਿਲ, ਬਿਲਕੁਲ ਭਰਾਵਾਂ ਵਰਗਾ।
ਤੁਹਾਡਾ ਤਾਂ।
ਨਹੀਂ ਨਹੀਂ
ਮੇਰਾ ਤਾਂ ਬੜਾ ਪਿਆਰ ਇਹਨਾਂ ਦੇ ਸਾਰੇ ਜਿੰਨੇ ਮੁੰਡੇ ਨੇ, ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ। ਮੈਂ ਅੱਗੇ ਵੀਡੀਓ 'ਚ ਵੀ ਕਿਹਾ ਸੀ, ਹੁਣ ਮਾੜਾ ਜਿਹਾ ਗਿਲਾ ਵੀ ਹੈ।
ਹੂੰ
ਉਹ ਪਿੱਛੇ ਜਿਹੇ ਇੱਕ ਮਸਲਾ ਹੋਇਆ ਸੀ ਤੇ ਪਰ ਕੋਈ ਨਹੀਂ, ਅਸੀਂ ਉਹਨਾਂ ਨੂੰ ਗੱਲ ਤੇ ਨਹੀਂ ਲਈਦਾ, ਆਪਾਂ ਦਿਲ ਵੱਡੇ ਰੱਖੀਦੇ ਨੇ।
ਹੂੰ
ਇਹ ਸਾਰੇ ਆਪਣੇ ਭਰਾ ਨੇ, ਅਸੀਂ ਇਹਨਾਂ ਦੀ ਸਪੋਰਟ ਕਰੀਦੀ ਤੇ ਹਮੇਸ਼ਾ ਹੀ ਕਰੀਦੀ ਹੈ।
ਜੀ।
ਪਿੱਛੇ ਜਿਹੇ ਉਹ ਮਸਲਾ ਬਣਿਆ ਸੀ ਇੱਕ, ਤੇ ਮ, ਮ, ਅਸੀਂ ਨਾਲ ਇਹਨਾਂ ਦੇ ਨਾਲ ਪੂਰਾ ਖਲੋਤੇ ਸੀ ਵੀ ਯਾਰ ਕੋਈ ਐਸੀ ਕੋਈ ਗੱਲ ਨਹੀਂ ਹੈ, ਅਸੀਂ ਇਹਨਾਂ ਦੇ ਨਾਲ ਆ। ਹੁਣ ਫੈਸਲਾਬਾਦ ਦੀ ਗੱਲ ਕਰਦੇ ਹਾਂ, ਇਹਨਾਂ ਦਾ ਕੋਈ ਮਾਈਨਰ ਵੀ ਮਸਲਾ ਹੋਵੇ, ਮੈਂ ਮੈਂ ਨਾ ਹੋਵਾਂ, ਮੇਰਾ ਦੋਸਤ ਹੈ ਜ਼ਫਰ ਸੰਧੂ, ਉਹ ਵਾ, ਉਹ ਨਹੀਂ ਮੈਂ, ਅਸੀਂ ਸਾਰੇ ਇਹਨਾਂ ਸਾਰੇ ਬੰਦਿਆਂ ਨੂੰ ਪਤਾ ਵੀ ਇਨ- ਇਹ ਇਹਨਾਂ ਦੇ ਨਾਲ ਹੈ, ਕੋਈ ਐਸੀ ਗੱਲ ਨਹੀਂ ਕਰ ਸਕਦਾ ਕਿਸੇ ਨੂੰ, ਕਿਉਂਕਿ ਪਤਾ ਹੁੰਦਾ ਨਾ ਵੀ ਇਹਨਾਂ ਦਾ ਬਰਾਦਰਾਨਾ ਪਿਆਰ।
ਹੂੰ ਹੂੰ
ਈਵਨ ਕਿ ਕੋਈ ਵੀ ਸਰਦਾਰ ਪਾਕਿਸਤਾਨ ਦਾ, ਕਿਉਂਕਿ ਮੈਂ ਪੁਲਿਸ 'ਚ ਰਿਹਾ, ਸਾਰੇ ਜਾਣਦੇ ਆ ਮੇਰੇ ਮਹਿਕਮੇ ਵਾਲੇ, ਤੇ ਕਿਸੇ ਨੂੰ ਕੋਈ ਪੁਲਿਸ ਵਾਲਾ ਡੱਕ ਲੇ ਤੇ ਉਹਨਾਂ ਨਾਮ ਮੇਰਾ ਲੈਣਾ ਹੁੰਦਾ ਪਹਿਲਾਂ ਤਾਂ ਤਾਂ ਉਹਨਾਂ ਉਵੇਂ ਹੀ ਛੱਡ ਲੈਣਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਸਰਦਾਰ ਆ, ਵੀ ਉਹਦਾ ਵਾਕਫ ਹੈ ਨਾ, ਤੇ ਮੈਨੂੰ ਫੋਨ ਆ ਜਾਣਾ ਵੀ ਮੈਂ ਫਲਾਣਾ ਬੋਲਦਾ।
ਜੀ, ਕਿਆ ਬਾਤ, ਕਿਆ ਬਾਤ ਆ। ਇਹ ਚੱਲਿਆ ਕਿੱਧਰ ਨੂੰ ਇਹ? ਨਹੀਂ ਸਹੀ ਹੈ। ਤੁਹਾਨੂੰ ਇੱਕ ਹੋਰ ਗੱਲ, ਸਾਂਝ ਦੀ ਗੱਲ ਕਰਨ ਲੱਗਿਆ ਜੀ ਟੁਰਨਾ ਸਾਹਿਬ, ਤੁਹਾਡੇ ਲਈ ਸਾਰਿਆਂ ਲਈ ਇਹ ਗੱਲ ਨਵੀਂ ਆ, ਸਾਂਝ ਦੀ ਗੱਲ।
ਜੀ ਜੀ
ਕੱਲ ਇੱਕ ਸੱਜਣ ਮਿਲਿਆ ਮੱਕੂਆਣੇ, ਉਹ ਕਹਿੰਦਾ ਮੇਰੇ ਬਜ਼ੁਰਗ ਪੰਜਾਬ
ਹੂੰ
ਹੂੰ
ਜ਼ਿਲ੍ਹਾ ਹਿਸਾਰ ਚ ਕਹਿੰਦਾ ਜੰਮੇ ਸੀ।
ਹੂੰ ਜੀ।
ਫਿਰ ਮੈਂ ਉਹਨੂੰ ਦੱਸੀ ਗੱਲ, ਮੈਂ ਕਿਹਾ ਮੈਂ ਕਿਹਾ ਵੱਡੀ ਕੈਂਚੀ ਤੋਂ ਬਾਅਦ ਇੱਕ ਛੋਟੀ ਕੈਂਚੀ ਫੇਰ ਵੱਜੀ
ਬਾਈ ਕਾਫੀ ਲਓ।
ਛੋਟੀ ਕੈਂਚੀ ਵੀ ਫਿਰ ਵੀ ਹਿਸਾਰ ਹੁਣ ਹਰਿਆਣੇ ਚਲਾ ਗਿਆ।
ਸੀ ਮੈਂ ਹਰਿਆਣੇ ਚ ਆ।
ਨਾਲ ਨਾਲ ਆ ਵੀ ਲਓ।
ਹਾਂ,
ਆਹ ਦੇਖੋ ਜੀ, ਆਹ ਪਈ ਮੇਰੀ, ਇਹ ਟੁਰਨਾ ਸਾਹਿਬ ਦੀ।
ਅੱਛਾ, ਇਹ ਕਦੀ ਹੈ? ਇਹ ਤੁਹਾਡੀ ਹੈ।
ਇਹ ਭਾਜੀ ਨੂੰ ਪਿਆ ਦੋ, ਮੈਂ ਪੀ ਹਟਿਆ।
ਫੇਰ ਜਿਹੜੀ ਸਭ ਤੋਂ ਮਜ਼ੇ ਵਾਲੀ ਗੱਲ, ਉਹਨਾਂ ਜਨਾਬ ਮੈਨੂੰ ਸ਼ਾਹਮੁਖੀ ਚ ਲਿਖਿਆ ਹੋਇਆ ਪੰਜ ਬਾਣੀਆਂ ਦਾ ਨਿਤਨੇਮ ਦਾ ਗੁਟਕਾ ਸਾਹਿਬ ਸੌਂਪਿਆ ਜੀ, ਜਿਹੜਾ ਅੱਸੀ ਸਾਲ ਪਹਿਲਾਂ ਉਹਦੇ ਅੱਬਿਆਂ ਨੇ ਸਾਂਭ ਕੇ ਰੱਖਿਆ ਸੀ।
ਹੂੰ ਕਿਆ ਬਾਤ ਆ।
ਵਾਹ ਵਾਹ ਵਾਹ।
ਕੱਲ ਮੈਂ ਉਹ ਲੈ ਕੇ ਆਇਆ ਜੀ ਪੂਰੀ ਆਪਣੇ ਅਦਬ ਦੇ ਨਾਲ, ਰਿਸਪੈਕਟ ਦੇ ਨਾਲ। ਟੁਰਨਾ ਸਾਹਿਬ, ਉਸ ਤੋਂ ਵੀ ਵੱਡੀ ਗੱਲ, ਕੱਲ ਮੈਂ ਰਾਤ ਆਏ ਨਾ ਸ਼ਕੀਲ ਨੂੰ ਕਿਹਾ ਹੱਥ ਲਾ ਕੇ ਸੁੰਘ ਕੇ ਦੇਖ ਭਾਜੀ, ਉਹ ਚੋਂ ਚੰਦਨ ਦੀ ਸਮੈਲ ਆ ਰਹੀ ਹੈ।
ਹੂੰ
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 ਅੱਸੀ ਸਾਲਾਂ ਬਾਅਦ ਵੀ ਉਹ 'ਚੋਂ ਚੰਦਨ ਦੀ ਸਮੈਲ ਆ ਰਹੀ ਹੈ, ਤੇ ਸੰਭਾਲਣ ਵਾਲਾ ਵੀ ਭਾਜੀ ਪੂਰੇ ਰੁਮਾਲੇ ਦੇ ਵਿੱਚ ਢੱਕ ਕੇ, ਸਿਰ ਢੱਕ ਕੇ,
ਹੂੰ
ਹੂੰ
ਚੱਪਲਾਂ ਲਾਹ ਕੇ ਮੈਨੂੰ ਅੰਦਰੋਂ ਕੱਢ ਕੇ ਲਿਆ ਕੇ ਦੇਖਿਆ।
ਅਦਬ ਨਾਲ।
ਹੂੰ
ਭਾਜੀ ਹਰ ਤਰ੍ਹਾਂ ਦਾ ਇਨਸਾਨ ਦੁਨੀਆ 'ਚ,
ਹੂੰ
ਹੂੰ ਸਾਰੇ ਹੈਗੇ ਵਾ।
ਹਰ ਤਰ੍ਹਾਂ ਦੇ ਇਨਸਾਨ ਦੁਨੀਆ 'ਚ। ਅਸੀਂ ਕਿਸੇ ਕਹੀਏ ਵੀ ਅਸੀਂ ਜੱਜਮੈਂਟ, ਸਾਨੂੰ ਇੱਕ ਪ੍ਰੋਬਲਮ ਇਨਸਾਨ ਨਹੀਂ ਇਹ ਹੈ ਨਾ, ਜੱਜਮੈਂਟ ਬੜੀ ਛੇਤੀ ਪਾਸ ਕਰਦੇ ਆ, ਜੋ ਦੇਖਿਆ ਉਹੀ ਸੱਚ ਆ।
ਹੂੰ
ਹੂੰ
ਚਲੋ।
ਤੇ ਗੱਲਾਂ ਬਾਤਾਂ ਦੇ ਚੱਲਦੇ ਸਿਲਸਿਲੇ ਦੇ ਵਿੱਚ ਭਾਜੀ ਹੁਣ ਆਪਾਂ ਇੱਕ ਉਹ ਗੱਲ ਕਰੀਏ ਜਿਹੜੀ ਕਿ ਆਪਣੇ ਸਾਰਿਆਂ ਲਈ ਫਾਇਦੇਮੰਦ ਆ। ਉਹ ਇਹ ਆ ਜੀ, ਜਿਹੜੇ ਮੈਨੂੰ ਨਾ ਜੀ ਕੱਲ੍ਹ ਦੋ ਤਿੰਨ ਮੈਸੇਜ ਆਏ ਆ, ਉਹਨਾਂ ਪੁੱਛਿਆ ਪ੍ਰੋਸੈਸ ਕੀ ਆ।
ਹੂੰ
ਭਾਜੀ ਇੱਕ ਤੁਸੀਂ ਪ੍ਰੋਸੈਸ ਸਮਝਾਉਣਾ ਸਾਨੂੰ ਪਾਕਿਸਤਾਨ ਦਾ, ਐਟਲੀਸਟ ਜਿਹੜੇ ਐਨ ਆਰ ਆਈਜ਼ ਨੇ, ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਰਮਨੀ, ਬਾਹਰ ਮੁਲਕਾਂ 'ਚ ਦੇ ਬਸ਼ਿੰਦੇ ਨੇ, ਪਾਸਪੋਰਟ ਉਹਨਾਂ ਕੋਲ ਹੈਗੇ ਨੇ, ਹੈ ਨਾ ਜੀ।
ਹੂੰ
ਇੱਕ ਉਹ ਦੱਸਣਾ, ਇੱਕ ਇਹ ਦੱਸਣਾ ਵੀ ਉਹਨਾਂ ਦਾ ਤੁਹਾਡੇ ਨਾਲ ਰਾਬਤਾ ਕਿਸ ਤਰ੍ਹਾਂ ਹੋ ਸਕਦਾ ਆ, ਜਾਂ ਉਹ ਕਿਹੜੇ ਤਰੀਕੇ ਨਾਲ ਆ, ਕਿਉਂਕਿ ਹਰ ਕੰਟਰੀ ਦੇ ਵਿੱਚ ਹੀ ਲੋਕ ਟਰੈਵਲ ਪੈਕੇਜਸ ਲੈਂਦੇ ਆ, ਨਾਰਮਲ ਘੁੰਮਣ ਵੀ ਜਾਣ ਨਾ ਇਟਲੀ, ਵੈਨਸ ਵਗੈਰਾ ਤਾਂ ਲੋਕ ਲੈਂਦੇ ਆ।
ਹੂੰ ਹੂੰ ਉਹ ਤਾਂ ਈਜ਼ੀ ਵੀ ਰਹਿੰਦਾ ਨਾ, ਅੱਗੋਂ ਤੁਹਾਨੂੰ ਪਤਾ ਨਹੀਂ ਹੁੰਦਾ, ਤੁਸੀਂ ਨਵੇਂ ਥਾਂ ਜਾਂਦੇ ਜੇ।
ਜੀ।
ਇੱਥੇ ਇਹ ਹੁੰਦਾ ਵੀ ਅ, ਜਿਹੜੇ ਹੁਣ ਪਿਛਲੇ ਸਾਲ ਤੋਂ ਇਹਨਾਂ ਨੇ ਕੀਤਾ ਸਿਕਿਉਰਿਟੀ ਨੂੰ ਲੈ ਕੇ, ਮਤਲਬ ਵੀ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਪਤਾ ਨਾ ਹੋਵੇ, ਤੁਸੀਂ ਪ੍ਰਾਈਵੇਟ ਸਿਕਿਉਰਿਟੀ ਵਾਲਾ ਵੀ ਹਾਇਰ ਕਰ ਸਕਦੇ ਜੇ। ਜੇ ਸਰਕਾਰੀ ਲੈਣਾ ਹੋਵੇ ਤਾਂ ਸਰਕਾਰੀ ਨਾਲ ਗੱਡੀ ਨਾਲ ਜਾਊਗੀ, ਬੰਦਾ ਆਊਗਾ, ਟਾਈਮ ਟੂਮ ਜ਼ਾਇਆ ਹੁੰਦਾ ਹੋਵੇ। ਤੇ ਪੈਕੇਜ ਦੀ ਗੱਲ ਹੈ ਵੀ ਜਿੰਨਾ ਕੋਲ ਬਾਹਰ ਦਾ ਵਰਕ ਪਰਮਿਟ ਆ, ਪੀ ਆਰ ਆ, ਟੀ ਆਰ ਸੀ ਆ,
ਪਾਸ ਪਾਸਪੋਰਟ ਹੋ ਗਿਆ, ਹਾਂਜੀ ਜੀ ਜੀ
ਕੁਛ ਵੀ ਆ, ਮਤਲਬ ਵੀ ਪਾਸਪੋਰਟ ਆ। ਨਹੀਂ, ਜਿਹੜੇ P R, T R C ਤੇ ਵਰਕ ਪਰਮਿਟ ਨੇ, ਉਹਨਾਂ ਦਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਵਾ।
ਅੱਛਾ ਜੀ,
ਉਹਨਾਂ ਲਈ ਸਪਾਂਸਰ ਜਿਹੜਾ ਵਾ ਪਾਕਿਸਤਾਨ ਤੋਂ ਜ਼ਰੂਰੀ ਹੈ।
ਠੀਕ ਹੈ ਜੀ
ਪਾਕਿਸਤਾਨ ਤੋਂ ਪੀ ਐਸ ਜੀ ਪੀ ਸੀ ਹੈ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਲੈਟਰ ਜਾਰੀ ਕਰਦੀ ਹੈ।
ਜੀ ਰਾਈਟ,
ਜਾਂ ਉਹਨਾਂ ਨੇ ਹੁਣ ਕਰ ਦਿੱਤਾ ਵੀ ਜਿਹੜੀਆਂ ਟੂਰਿਜ਼ਮ ਕੰਪਨੀਆਂ ਨੇ, ਉਹਨਾਂ ਨੂੰ ਆਪਣੇ ਪੈਨਲ 'ਤੇ ਲਿਆ, ਉਹਨਾਂ ਨੂੰ ਪੋਰਟਲ ਦਿੱਤੇ ਆ ਵੀ ਤੁਸੀਂ ਬੰਦੇ ਲਿਆਉਣੇ ਆ, ਆਪਣਾ ਐਫੀਡੇਵਿਟ ਦੇਣਾ, ਈ ਸਟੈਂਪ ਪੇਪਰ ਨੂੰ ਆਂਦੇ ਆ, ਲਿਖ ਕੇ ਦੇਣਾ ਵੀ ਆਹ ਬੰਦੇ ਸਾਡੇ ਕੋਲ ਆ ਰਹੇ ਆ, ਅਸੀਂ ਤੁਹਾਨੂੰ ਉਹਨਾਂ ਦਾ ਲੈਟਰ ਦੇ ਦੇਣਾ।
ਸਹੀ ਜੀ।
ਜਦੋਂ ਲੈਟਰ ਮਿਲ ਜਾਣਾ, ਸਮਝੋ ਤੁਹਾਡਾ ਵੀਜ਼ਾ ਹੈ।
ਤੁਸੀਂ ਉਸ ਪੈਨਲ 'ਚ ਹੈਗੇ ਹੋ?
ਹਾਂਜੀ, ਸਾਡੀ company linking borders private limited ਹੈ, W W linking borders dot com ਦੇ ਨਾਂ ਤੋਂ ਸਾਡੀ ਵੈਬਸਾਈਟ ਹੈ।
ਸਹੀ ਹੈ ਜੀ,
ਇੱਥੇ ਜਾ ਕੇ ਤੇ ਤੁਸੀਂ ਸਾਰੀ ਇਨਫੋਰਮੇਸ਼ਨ ਉੱਤੇ ਹੈਗੀ।
ਸਹੀ ਹੈ ਜੀ। ਤੇ ਉਹਦਾ ਰਾਬਤਾ ਵੈਬਸਾਈਟ ਰਾਹੀਂ ਆ?
ਵੈਬਸਾਈਟ ਵੀ ਆ, ਉਹ WhatsApp number ਵੀ ਆ, ਮੈਂ ਤੁਹਾਨੂੰ ਸ਼ੇਅਰ ਕਰ ਦੇਣਾ ਆਪਣੇ ਆਫਿਸ ਦਾ, ਉਹ ਵੀ ਤੁਹਾਨੂੰ ਦੇਣਾ ਮੈਂ, ਤੁਸੀਂ ਕਰ ਦਿਓ ਆਪਣੇ ਡਿਸਪਲੇ ਤੇ।
sorry, ਹਾਂਜੀ, ਆਪਾਂ ਡਿਸਕ੍ਰਿਪਸ਼ਨ 'ਚ ਵੀ ਲਿਖ ਦਵਾਂਗੇ।
ਹਾਂਜੀ, ਵੈਸੇ W W linking borders, B O R D E R S, borders dot com.
ਹਾਂਜੀ, ਉਹਦੇ borders dot com, ਨੋ ਕੋਈ ਪੀ ਕੇ ਜਾਂ ਕੁਝ ਹੋਰ ਨਹੀਂ ਹੈਗਾ, ਡਾਟ ਕਾਮ ਲਿੰਕਿੰਗ ਬਾਰਡਰਸ।
ਹਾਂਜੀ, ਹਾਂ, ਨਹੀਂ ਕੋਈ ਨਹੀਂ। ਹਾਂਜੀ ਹਾਂਜੀ ਹਾਂ,
ਮੈਂ ਲਿਖ ਦਊਂਗਾ ਦੋਸਤੋ ਡਿਸਕ੍ਰਿਪਸ਼ਨ ਦੇ ਵਿੱਚ, ਤੇ ਉੱਥੋਂ ਤੁਸੀਂ ਦੇਖ ਲਿਓ। ਤੇ ਜਿਹੜੇ ਦੋਸਤ ਸੱਚੀ
ਜਿਹੜੇ ਦੇ ਵਿੱਚ ਗੱਲ ਵਿੱਚ ਰਹਿ ਗਈ, ਸੋਰੀ, ਜਿਨ੍ਹਾਂ ਕੋਲ ਪਾਸਪੋਰਟ ਹੈ, ਉਹ ਤੇ ਵੈਸੇ ਵੀ ਜਿਹੜਾ ਹੋਟਲ ਆ ਕੋਈ ਵੀ, ਉਹਦੀ ਰਿਜ਼ਰਵੇਸ਼ਨ ਕਰਕੇ ਤੇ ਵੀਜ਼ਾ ਲੈ ਸਕਦੇ ਆ। ਬਲਕਿ ਜਿਨ੍ਹਾਂ ਕੋਲ ਪਾਸਪੋਰਟ ਹੈ, ਉਹਨਾਂ ਨੂੰ ਹੁਣ ਮਲਟੀਪਲ ਵੀਜ਼ਾ ਮਿਲਣ ਮਿਲਣ ਲੱਗ ਪਿਆ। ਮਤਲਬ ਕਿ ਸਵੇਰੇ ਆਓ ਤੇ ਸ਼ਾਮੀ ਭਾਵੇਂ ਚੱਲ ਜਾਓ, ਅਗਲੇ ਦਿਨ ਫੇਰ ਆ ਜਾਓ। ਹੁਣ ਇਦਾਂ ਦਾ ਵੀ ਹੋ ਗਿਆ।
ਸਹੀ ਹੈ ਜੀ। ਭਾਜੀ, ਫਿਰ ਉਹ ਜਿਹੜੇ ਬੰਦੇ ਨੇ ਉਹਨਾਂ ਨੇ ਹੋਟਲ ਬੁੱਕ ਕੀਤਾ ਆ, ਫਿਰ ਉੱਥੇ ਸਿਕਿਉਰਿਟੀ ਦਾ ਕੋਈ ਮਸਲਾ ਜਾਂ ਉਹ ਆਜ਼ਾਦੀ ਨਾਲ ਬਾਹਰ ਆ ਜਾ ਸਕਦੇ ਨੇ?
ਹੂੰ ਬਸ ਇਹੀ ਹੁੰਦਾ ਨਾ, ਥੋੜ੍ਹਾ ਜਿਹਾ ਤੁਹਾਨੂੰ ਅੱਗੋਂ ਮੈਨੇਜ ਕਰਨ ਵਾਲਾ ਬੰਦਾ ਹੋਵੇ, ਫਿਰ ਤੁਹਾਡੇ ਲਈ ਸੌਖਾ ਹੁੰਦਾ ਨਾ।
ਹਾਂਜੀ,
ਨਹੀਂ ਤੇ ਤੁਸੀਂ ਆਪ ਉਸ ਸਮੇਂ ਥੋੜ੍ਹਾ ਜਿਹਾ ਕ੍ਰਿਟੀਕਲ ਹੋ ਜਾਂਦਾ ਵੀ ਕਿੱਧਰ ਨੂੰ ਜਾਣਾ, ਕਿਵੇਂ ਟਰਨ ਹੈ, ਕਿਹਦੇ ਨਾਲ ਸ਼ੇਅਰ ਕਰਨੀ ਹੈ। ਤੇ ਉਸ ਤੋਂ ਹਟ ਕੇ ਜੇ ਤੁਸੀਂ ਉਹ ਤੁਹਾਨੂੰ ਨਹੀਂ ਵੀ ਵੀਜ਼ਾ ਗ੍ਰਾਂਟ ਹੁੰਦਾ, ਫਿਰ ਤੁਸੀਂ S P S G P C ਦੀ ਡਾਇਰੈਕਟ ਵੈਬਸਾਈਟ 'ਤੇ ਜਾ ਕੇ E T P B shrines dot com ਉਹ ਵੈਬਸਾਈਟ ਹੈ, ਉੱਤੇ ਜਾ ਕੇ ਵੀ ਇੰਡੀਵਿਜੂਅਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ।
ਠੀਕ ਹੈ ਜੀ। ਮੈਨੂੰ ਲਿੰਕ ਦੇ ਦਿਓ ਜੀ, ਇਹ ਸਾਰੇ ਮੈਂ ਡਿਸਕ੍ਰਿਪਸ਼ਨ 'ਚ ਲਿਖ ਦਊਂਗਾ ਥੱਲੇ ਤੁਹਾਡਾ।
ਹਾਂਜੀ
ਤੁਸੀਂ ਵੀ ਵੀਡੀਓ ਪਾਉਂਗੇ ਉਦੋਂ ਵੀ ਲਿਖ ਦਿਓ, ਆਪਾਂ ਉਹਨੂੰ ਸ਼ੇਅਰ ਵੀ ਕਰਾਂਗੇ ਤੇ ਵੱਖ-ਵੱਖ ਮਾਧਿਅਮ ਰਾਹੀਂ ਲੋਕਾਂ ਤੱਕ ਲੈ ਕੇ ਵੀ ਜਾਵਾਂਗੇ।
ਹਾਂਜੀ
ਭਾਜੀ, ਤੁਹਾਨੂੰ ਮੈਂ ਗੱਲ ਕਿਉਂ, ਗੱਲਾਂ ਦੇ ਵਿੱਚ ਹਾਸਾ ਖੇਡਾ ਵੀ ਜ਼ਰੂਰੀ ਹੈ, ਹਨਾ? ਸਿਕਿਉਰਿਟੀ ਦਾ ਮਸਲਾ ਸਰਦਾਰਾਂ ਲਈ ਜ਼ਿਆਦਾ ਜੀ।
ਹਾਂਜੀ,
ਹਰ ਇੱਕ ਬੰਦੇ ਨੂੰ ਨਾ ਇਹ ਇਦਾਂ ਦੇਖਦੇ ਆ ਵੀ ਜਾਂ ਇਹ ਐਮੀ ਵਿਰਕ ਆ, ਜਾਂ ਇਹ ਦਿਲਜੀਤ ਦੋਸਾਂਝ ਆ, ਜਾਂ ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇਵਾਲਾ ਇੱਦਾਂ ਹੀ।
ਹਾਂਜੀ, ਤੇ ਸਿਕਿਉਰਿਟੀ ਇਸ ਕਰਕੇ ਜ਼ਰੂਰੀ ਆ ਜੀ।
ਹਾਂ,
ਉਹ ਸਰਦਾਰ ਸਾਹਿਬ ਫੋਟੋ ਤਸਵੀਰ ਬਣਾ ਲਈਏ ਇੱਕ, ਨਹੀਂ ਆਹ ਤਸਵੀਰ, ਇਹ ਸਿਕਿਉਰਿਟੀ ਹੋ ਜਾਂਦੀ ਹੈ ਨਾ ਜੀ, ਫਿਰ ਫੋਟੋ ਬਣਾ ਲਈਏ, ਫਿਰ ਉਹ ਗੁੱਟ ਛੱਡਦੇ ਨਹੀਂ ਜੀ।
ਨਹੀਂ, ਸਿਕਿਉਰਿਟੀ ਦੀ ਲੋੜ ਹੀ ਨਹੀਂ ਹੈਗੀ। ਆਹ ਫੋਟੋ ਬਣਾਉਣ ਵਾਲੇ, ਹਾਂ
ਫਿਰ ਫਿਰ ਸਿਕਿਉਰਿਟੀ ਵਾਲਾ ਕਹਿੰਦਾ ਬਸ ਯਾਰ ਸਰਦਾਰ ਸਾਹਿਬ ਨੂੰ ਛੱਡ ਦਿਓ, ਜਾਣ ਦਿਓ। ਤੇ ਹਾਂਜੀ,
ਹਾਂ, ਉਹ ਵਿਆਹ ਤੇ ਚਲੇ ਗਏ ਨਾ, ਇਹਨੇ ਚਾਰ ਸੌ ਫੋਟੋ ਬਣਾਈ।
ਠੀਕ ਹੈ ਜੀ।
ਆਂਦਾ ਮੈਨੂੰ ਹੁਣ ਅੱਜ ਪਤਾ ਲੱਗਾ ਵੀ ਜਿਹੜੇ ਸੈਲੈਬ੍ਰਿਟੀ ਆ ਨਾ, ਉਹ ਤੰਗ ਕਿਉਂ ਹੁੰਦੇ ਫੋਟੋ ਬਣਾਉਣ ਤੋਂ।
ਆ ਗਿਆ।
ਆਂਦਾ ਸਾਹ ਹੀ ਨਹੀਂ ਲਿਆ ਜਾਂਦਾ।
ਮੈਂ ਜੀ ਇੱਕ ਵਿਆਹ ਤੇ ਤਾਂ ਟਾਈਮ ਸਿਰ ਚਲਿਆ ਗਿਆ, ਮੈਨੂੰ ਦੂਜੇ 'ਚ ਤਜਰਬਾ ਆ ਗਿਆ ਜੀ।
ਹੂੰ ਹੂੰ
ਉਹ ਕਹਿੰਦੇ ਤੁਸੀਂ ਆਏ ਨਹੀਂ, ਆਏ ਨਹੀਂ। ਅਸੀਂ ਪ੍ਰੋਗਰਾਮ ਖਤਮ ਹੋਣ ਤੋਂ ਘੰਟਾ ਕੁ ਪਹਿਲਾਂ ਗਏ।
ਹੂੰ
ਉਹ ਮੈਂ ਕਿਹਾ ਯਾਰ ਲਾੜੇ ਦੀ ਫੋਟੋ ਹੀ ਕੋਈ ਨਹੀਂ ਖਿੱਚਦਾ,
<laughs>
ਇਦਾਂ ਹੀ ਹੋਇਆ।
ਲਾੜੇ ਦੀ ਫੋਟੋ ਹੀ ਕੋਈ ਨਹੀਂ ਖਿੱਚਦਾ, ਲਾੜੇ ਨੂੰ ਪੁੱਛਦਾ ਹੀ ਕੋਈ ਨਹੀਂਗਾ। ਉਹ ਕਹਿੰਦੇ ਸਰਦਾਰ ਸਾਹਿਬ, ਸਰਦਾਰ ਸਾਹਿਬ।
ਹੂੰ
ਇੰਨਾ ਇੱਜ਼ਤ ਮਾਣ ਤੇ ਅਦਬ ਸਾਨੂੰ ਮਿਲਦਾ ਜੀ। ਤੇ ਪੱਗ ਤੇ ਬਾਕੀ ਜਿਹੜੇ ਸਾਡੇ ਬਜ਼ੁਰਗ ਇਸਲਾਮਿਕ ਮੁਸਲਮ ਫੈਮਲੀਆਂ ਨਾਲ ਬਿਲੋਂਗ ਕਰਦੇ ਬਜ਼ੁਰਗ ਹਨਾ ਜੀ, ਉਹ ਜਦੋਂ ਗੱਲਾਂ ਕਰਦੇ ਬੜਾ ਮਨ ਨੂੰ ਨਾ ਇੱਕ ਉਹ ਕਹਿੰਦੇ ਰਿਲੀਫ ਜਿਹੀ ਮਿਲਦੀ ਆ।
ਹੂੰ ਹੂੰ
ਉਹ ਕਹਿੰਦੇ ਰਾਜ ਤਾਂ ਸੀ ਰਾਜੇ ਰਣਜੀਤ ਸਿੰਘ ਦਾ।
ਹੂੰ ਹੂੰ ਹੋਰ ਜੀ, ਕੀ ਹਾਲ ਚਾਲ?
ਜਦੋਂ ਇੰਨੀ ਗੱਲ ਕਰਦੇ ਆ ਜੀ,
ਠੀਕ ਠਾਕ। ਹੋਰ ਅਸਗਰ ਠੀਕ ਠਾਕ?
ਗੱਲਾਂ ਜਦੋਂ ਇੰਨੀ ਗੱਲ ਕਰਦੇ ਆ ਨਾ ਜੀ, ਗੱਲਾਂ ਸੁਣਦਿਆਂ ਦਾ ਗੱਚ ਭਰ ਆਉਂਦਾ ਜੀ।
ਆ ਜਾ, ਬਹਿ ਜਾ ਅਸਗਰ। ਹੂੰ
ਇੰਨੀਆਂ ਮਤਲਬ ਤੁਹਾਡੇ ਲਈ ਤੁਸੀਂ ਕੀ ਤੁਸੀਂ ਮਿਸ ਕਰਕੇ ਗਏ। ਕੱਲ੍ਹ ਮੈਂ ਸਰੋਆ ਸਾਹਿਬ ਨਾਲ ਗੱਲ ਕਰਦਾ ਸੀਗਾ। ਮੈਂ ਅਸਲ ਦੇ ਵਿੱਚ ਨਾ ਜੀ ਇੱਕ ਕਿਤਾਬ ਮੇਰੀ ਆਲਮੋਸਟ ਲਿਖੀ ਜਾ ਚੁੱਕੀ ਹੈ, ਉਹਨੂੰ ਮੈਂ ਐਡੀਟਿੰਗ ਕਰਨੀ ਆ, ਟਾਈਮ ਪੰਜ ਤੋਂ ਛੇ ਮਹੀਨੇ ਲੱਗ ਜਾਣਗੇ। ਤੇ ਕਿਤਾਬ ਪਹਿਲਾਂ ਤਾਂ ਜੋ ਵੀ ਉਹ ਸੋਚਿਆ ਸੀ ਸੋਚਿਆ ਸੀ, ਪਰ ਬਾਅਦ ਚੋਂ ਪਾਕਿਸਤਾਨ ਹਫ਼ਤਾ ਬਿਤਾਉਣ ਤੋਂ ਬਾਅਦ ਉਹਦਾ ਟਾਈਟਲ ਬਦਲ ਗਿਆ, ਖਿਲਰੇ ਪੱਤਰੇ ਲਾਹੌਰ 'ਚ।
ਹੂੰ ਹੂੰ
ਉਹ ਮੈਂ ਕਿਤਾਬ ਜਿਹੜੀ ਆ ਜੀ ਉਹਨੂੰ ਮੈਂ ਉਰਦੂ ਵਿੱਚ ਤੇ ਪੰਜਾਬੀ 'ਚ ਗੁਰਮੁਖੀ 'ਚ ਲਿਖ ਕੇ ਉਰਦੂ ਤੇ ਇੰਗਲਿਸ਼ ਵਿੱਚ ਮੈਂ ਤਰਜਮਾ ਕਰਾਉਣਾ ਆ ਜੀ ਉਹਦਾ।
ਸ਼ਾਹਮੁਖੀ ਚ?
ਸ਼ਾਹਮੁਖੀ 'ਚ, ਹਾਂਜੀ, ਸ਼ਾਹਮੁਖੀ 'ਚ ਕਰਵਾਵਾਂਗੇ ਆਪਾਂ, ਸ਼ਾਹਮੁਖੀ 'ਚ ਵੀ ਕਰਵਾਵਾਂਗੇ, ਉਰਦੂ 'ਚ ਵੀ ਕਰਵਾਵਾਂਗੇ, ਦੋਨਾਂ 'ਚ ਹੀ ਕਰਵਾਵਾਂਗੇ, ਕਿਉਂਕਿ ਆਪਾਂ ਨੂੰ ਉੱਧਰੋਂ ਲੈ ਕੇ ਜਾਣੀਆਂ ਗੱਲਾਂ ਬਾਤਾਂ।
ਹਾਂ ਹਾਂ, ਠੀਕ।
ਤੇ ਇਸ ਕਰਕੇ ਭਾਜੀ ਹਾਂ, ਹੁਣ ਇਹ ਦੱਸੋ ਜੀ, ਜੇ ਹੁਣ ਆਪਾਂ ਇੱਕ ਹੋਰ ਜ਼ਰੂਰੀ ਗੱਲ ਕਰੀਏ, ਮੈਨੂੰ ਮੇਰੇ ਦੋਸਤ ਦਾ ਮੈਸੇਜ ਆਇਆ, ਪ੍ਰੋਸੈਸ ਪ੍ਰੋਸੈਸ ਤੋਂ ਸਮਝਾ ਦਿੱਤਾ ਆ।
ਹੂੰ ਹੂੰ
ਮੱਕੇ ਜਾਣ ਵਾਲਿਆਂ ਨੂੰ ਉਹਨਾਂ ਦਾ ਬਜਟ ਪਤਾ, ਮਦੀਨੇ ਜਾਣ ਵਾਲਿਆਂ ਨੂੰ, ਉਮਰਾ ਕਰਨ ਵਾਲਿਆਂ ਨੂੰ ਸਭ ਨੂੰ ਆਪਣਾ ਬਜਟ ਪਤਾ, ਕਰਤਾਰਪੁਰ ਜਾਣ ਵਾਲਿਆਂ ਨੂੰ ਆਪਣਾ ਬਜਟ ਪਤਾ ਆ।
ਹੂੰ ਹੂੰ ਹੂੰ
ਭਾਜੀ ਜੇ ਕਿਸੇ ਮਨ ਦੇ ਸਿੱਖ ਦੇ ਕਿਸੇ ਮਨ ਦੇ ਵਿੱਚ ਇਹ ਸ਼ੰਕਾ ਹੋਵੇ ਵੀ ਅਸੀਂ ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰੂ ਧਾਮਾਂ ਦੇ ਦਰਸ਼ਨ ਕਰਨੇ ਆ ਤੇ ਨਾਲ ਅਸੀਂ ਲਾਹੌਰ ਜਾਂ ਹੋਰ ਲਾਇਲਪੁਰ ਜਿਹੜਾ ਕਿ ਫੈਸਲਾਬਾਦ ਬਣ ਚੁੱਕਿਆ ਆ ਉੱਥੇ ਘੁੰਮਣਾ ਆ, ਕੋਈ ਸਾਨੂੰ ਵਧੀਆ ਤਰੀਕੇ ਨਾਲ ਪਾਕਿਸਤਾਨ ਦਿਖਾ ਦੇਵੇ, ਪਰ ਜੀ ਕੀ ਖਰਚਾ ਆਉਂਦਾ ਜੀ ਐਨ ਐਵਰੇਜ?
ਮੈਂ ਖਰਚੇ ਦੀ ਗੱਲ ਕਰਾਂ, ਜਿਵੇਂ ਤੁਸੀਂ ਕਿਹਾ ਨਾ ਵੀ ਮਤਲਬ ਜਿਨ੍ਹਾਂ ਤੇ ਅਫੋਰਡ ਨਹੀਂ ਕਰ ਸਕਦੇ, ਵੀ ਥੋੜ੍ਹਾ ਅਫੋਰਡ ਕਰ ਸਕਦੇ।
ਨਹੀਂ, ਆਪਾਂ ਫੋਰਡ ਵਾਲਿਆਂ ਦੀ ਗੱਲ ਕਰੀਏ ਜੀ ਹੁਣ ਪਹਿਲਾਂ।
ਨਹੀਂ, ਮੈਂ ਉਹ ਵੀ ਦੱਸ ਦਿੰਦਾ, ਉਹਨਾਂ ਲਈ ਵੀ ਹੈ, ਮਤਲਬ ਵੀ ਥੋੜ੍ਹਾ ਹੈ ਵੀ ਉਹ ਗੁਰਦੁਆਰਿਆਂ 'ਚ ਸਟੇਅ ਕਰ ਲੈਣ, ਬਿਲਕੁਲ ਉੱਥੋਂ ਟੈਕਸੀ ਫੜਨ, ਇੰਡੀਵਿਜੂਅਲ ਵੀਜ਼ਾ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ, ਵੀਜ਼ਾ ਲੈਣ, ਟੈਕਸੀ ਫੜਨ ਤੇ ਗੁਰਦੁਆਰਿਆਂ 'ਚ ਫ੍ਰੀ ਰਿਹਾਇਸ਼ ਹੈ, ਜਿੱਥੇ ਮਰਜ਼ੀ ਰਹੋ, ਲਾਹੌਰ ਵੀ, ਪੰਜਾ ਸਾਹਿਬ ਵੀ, ਨਨਕਾਣਾ ਸਾਹਿਬ ਵੀ, ਤੇ ਆਪਣਾ ਘੁੰਮਣ ਫਿਰਨ, ਦਰਸ਼ਨ ਮੇਲੇ ਕਰਨ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ
ਹਾਂ ਵੀ ਜੇ ਓਵਰਆਲ ਵੈਸੇ ਘੁੰਮਣਾ, ਪਿੰਡਾਂ ਨੂੰ ਜਾਣਾ, ਆਸੇ ਪਾਸੇ ਜਾਣਾ, ਤੇ ਫਿਰ ਤੇ ਜ਼ਾਹਰੀ ਗੱਲ ਹੈ ਉਹ ਫਿਰ ਗੱਡੀ ਵੀ ਚਾਹੀਦੀ ਆ, ਬੰਦਾ ਵੀ ਚਾਹੀਦਾ, ਫਿਰ ਤੇ ਪੈਸੇ ਲੱਗਣੇ ਹੀ ਲੱਗੇ।
ਗੱਡੀ ਤਾਂ ਚਾਹੀਦੀ ਆ। ਦੋਸਤੋ, ਪਾਕਿਸਤਾਨ ਦੇ ਵਿੱਚ ਇਸ ਟਾਈਮ ਅੱਜ ਦੀ ਡੇਟ 'ਚ ਦੋ ਸੌ ਸੱਠ ਰੁਪਈਏ ਨੂੰ ਲੀਟਰ ਤੇਲ ਹੈ ਤੇ ਟੈਂਕੀ ਘੱਟੋ ਘੱਟ ਮੇਰੇ ਦੋਸਤ ਸ਼ਕੀਲ ਨੇ ਦੋ ਵਾਰੀ ਦਿਨ 'ਚ ਭਰਾਈ ਆ ਤੇ ਪੰਦਰਾਂ ਹਜ਼ਾਰ ਦੀ ਭਰਦੀ ਆ।
ਅੱਜ ਮੈਂ ਹੋਰ ਦੱਸਾਂ, ਇੱਧਰ ਵੇਖਿਓ, ਮੈਂ ਇਹ ਵੀ ਇੱਕ ਦੱਸਾਂ, ਹੁਣ ਮੇਰੇ ਕੋਲ ਫਾਰਚੂਨਰ, ਮੈਂ ਇੱਕ ਦਿਨ ਮਤਲਬ ਮੈਨੂੰ ਹਫ਼ਤੇ 'ਚ ਦੋ ਵਾਰੀ ਲਾਹੌਰ ਜਾਣਾ ਹੀ ਪੈਂਦਾ, ਤੇ ਹੁਣ ਤੇ ਵੈਸੇ ਬਹੁਤਾ ਮੈਂ ਚਲੋ ਲੈਂਦਾ ਹੀ ਲਾਹੌਰ ਹੈ।
ਹਿਸਾਬ ਮੈਂ ਕੱਢਿਆ ਹੋਇਆ ਜੀ। ਜੀ ਜੀ
ਵੀ ਜੇ ਕੋਈ ਪ੍ਰਾਹੁਣਾ ਆਇਆ ਨਾ, ਕਿਸੇ ਨੇ ਕਿਹਾ ਵੀ ਮਿਲਣ ਜਾਣਾ, ਮਿਲ ਮਿਲ ਲਿਓ ਸਾਨੂੰ।
ਜੀ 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 ਜੀ
ਹੁਣ ਮਿਲਣ ਦਾ ਵੀ ਦੱਸਦਾ ਵੀ ਮੈਂ ਤੇ ਤੇਰੀ ਟੈਂਕੀ ਭਰਦੀ ਆ ਬਾਈ ਹਜ਼ਾਰ ਦੀ ਡੀਜ਼ਲ, ਠੀਕ ਹੈ, ਵੀ ਆਉਣ ਜਾਣ ਪਾ ਕੇ ਨਾ ਮੈਂ ਚਾਲੀ ਕੁ ਹਜ਼ਾਰ ਰੁਪਈਏ ਤੇ ਪਹੁੰਚ ਜਾਂਦਾ ਜੇ ਕਿਸੇ ਨੂੰ ਮਿਲਣ ਹੀ ਜਾਣਾ ਹੋਵੇ ਤੇ।
ਜੀ ਹੂੰ ਸਹੀ ਹੈ ਜੀ।
<laughs> ਹਾਂਜੀ, ਚੁੱਕ ਲਓ। ਜੇ ਇਕੱਲਾ ਮਿਲਣ ਹੀ ਜਾਣਾ ਹੋਵੇ ਤੇ ਉਹ ਸਾਰੀਆਂ ਗੱਲਾਂ ਇਹ ਵੀ ਇਹ ਵੀ ਨਹੀਂ ਹੈ ਵੀ ਇੱਥੇ ਵੀ ਸੌਖਾ ਬੜਾ ਵਾ, ਔਖਾ ਵੀ ਆ, ਸਾਰਾ ਕੁਝ ਮੈਨੇਜ ਕਰਨਾ ਵੀ ਔਖਾ ਵਾ, ਮਹਿੰਗਾਈ ਵੀ ਆ।
ਜੀ। ਨਹੀਂ ਨਹੀਂ, ਸਹੀ ਹੈ। ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਇੱਕ ਚੌਂ ਪੰਜਾਂ ਜਣਿਆਂ ਰੋਟੀ ਖਾਣੀ ਹੈ ਕਿਤੋਂ ਚੰਗੇ ਰੈਸਟੋਰੈਂਟ ਤੇ ਖਾਣੀ, ਸਮਝ ਲਓ ਵੀਹ ਪੰਜੀ ਹਜ਼ਾਰ ਰੁਪਈਆ ਤੁਹਾਡਾ ਉਹ ਲੱਗ ਜਾਣਾ।
ਜਿਹੜੇ ਵੀਹ ਪੱਚੀ ਵਰੇ ਪਹਿਲਾਂ ਲੋਕ ਬਾਹਰ ਗਏ ਸੀ ਨਾ ਜੀ, ਅਸੀਂ ਤਾਂ ਜੀ ਇਹੀ ਸੋਚਦੇ ਰਹਿੰਦੇ ਹਾਂ ਵੀ ਦੋ ਰੁਪਈਏ ਦਾ ਕੱਪ ਚਾਹ ਦਾ
ਹੂੰ ਹਾਂ
ਹੈ ਜੀ,
ਤੁਸੀਂ ਡਿਵਾਈਡ ਕਰਨਾ ਵਾ।
ਤੇ ਦੋ ਰੁਪਈਏ ਦੇ ਕੱਪ ਚਾਹ ਛੱਡੋ ਜੀ, ਪਾਕਿਸਤਾਨ ਵਾਲਿਆਂ ਨੇ ਨਵੀਂ ਕਹਾਣੀ ਸੁਣਾਈ ਮੈਨੂੰ। ਕਹਿੰਦੇ ਪੰਜਾਂ ਰੁਪਈਆਂ ਦਾ ਦਸਾਂ ਰੁਪਈਆਂ ਦਾ ਜਿਹੜਾ ਸਿੱਕਾ ਹੁੰਦਾ ਸੀਗਾ, ਉਹ ਤਾਂਬੇ ਦਾ ਹੁੰਦਾ ਸੀ।
ਹੂੰ ਹੂੰ
ਉਹ ਸਿੱਕੇ ਦੀ ਕਦਰ ਨਹੀਂ ਸੀਗੀ, ਸਿਆਣੇ ਦਿਮਾਗੀ ਬੰਦਿਆਂ ਨੇ ਤਾਂਬਾ ਹੀ ਇਕੱਠਾ ਕਰ ਲਿਆ, ਤਾਂਬਾ ਇਕੱਠਾ ਕਰਕੇ ਭੁਲਾ ਕੇ ਵੇਚ ਦਿੱਤਾ।
ਆਹੋ
ਵੀ ਮਹਿੰਗਾਈ ਇਸ ਕਦਰ ਪਹੁੰਚ ਚੁੱਕੀ ਹੈ।
ਹੂੰ ਹਾਂ।
ਔਰ ਇਹ ਹੁਣ ਹੁਣ ਕੋਈ ਪੁੱਛਣ ਦੱਸਣ ਦੀ ਗੱਲ ਰਹੀ ਨਹੀਂ ਗਈ ਜੀ।
ਤੇ ਅਗਲੀ ਅਗਲੀ ਗੱਲ ਵੀ ਜਿਹੜਾ ਤੁਸੀਂ ਕਰਨੇ ਵੀ ਮਤਲਬ ਜਿਹੜੇ ਅਫੋਰਡ ਕਰ ਸਕਦੇ ਨੇ, ਉਹਦੇ 'ਚ ਰੱਖਿਆ ਅਸੀਂ three star, four star, five star, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਇਸ ਤਰ੍ਹਾਂ ਕਰਕੇ ਪੈਕੇਜਸ ਡਿਜ਼ਾਈਨ ਕੀਤੇ ਨੇ।
ਹਾਂਜੀ, ਫੋਰਡ ਜੀ, ਠੀਕ ਹੈ ਜੀ,
ਹੁਣ ਉਹਨਾਂ ਦੀ ਆਪ ਦੀ ਮਰਜ਼ੀ ਹੈ ਵੀ ਕਿੱਥੇ ਜਿੱਥੇ ਫਾਲ ਕਰਦੇ ਆ। ਵੈਸੇ ਅਸੀਂ ਉਹਨੂੰ ਕਸਟਮਾਈਜ਼ ਵੀ ਕਰ ਦਿੱਤਾ, ਮਤਲਬ ਵੀ ਸਪੋਜ਼ ਜੇ ਕੋਈ ਚਾਰ ਦਿਨ ਲਈ ਆਉਣਾ ਚਾਹਵੇ ਜਾਂ ਪੰਦਰਾਂ ਦਿਨ ਲਈ ਆਉਣਾ ਚਾਹਵੇ, ਉਹਨੂੰ ਕਸਟਮਾਈਜ਼ ਵੀ ਆਪਣੇ ਹਿਸਾਬ ਨਾਲ ਸੈੱਟ ਕਰ ਸਕਦਾ ਵੀ ਵੈਬਸਾਈਟ 'ਤੇ ਜਾ ਕੇ ਅਟਰਨੀ ਨੂੰ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ ਮੈਨੇਜ ਕਰ ਲੇ, ਓਨੀ ਉਹਦੀ ਇਨਵੋਇਸ ਬਣ ਜੂ ਜਿੰਨੇ ਜਿਹੜਾ ਪੈਕੇਜ ਸਿਲੈਕਟ
ਠੀਕ ਨਹੀਂ
ਨਾਸਰ ਭਾਈ, ਮਾਜ਼ਰਤ, ਗੱਲ ਟੋਕਰੀ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਇੰਡੀਅਨ ਰੁਪੀਸ ਜਾਂ ਡਾਲਰ?
ਕਰ। ਨਹੀਂ, ਡਾਲਰ ਡਾਲਰ
ਡਾਲਰ, ਠੀਕ ਹੈ ਜੀ।
ਇਹ ਡਾਲਰ ਦੀ ਗੱਲ ਹੋਣ ਡਈ।
ਤੇ ਕੋਈ ਐਡੀ ਕੋਈ ਗੱਲਬਾਤ ਨਹੀਂ ਹੈਗੀ, ਕਿਉਂਕਿ ਖਰਚਾ ਕੋਈ ਇੰਨਾ ਜ਼ਿਆਦਾ ਨਹੀਂ ਹੁੰਦਾ ਗਾ। ਚਲੋ ਹੁਣ ਫਿਗਰ ਵੱਡੀ ਆ।
ਮੈਂ ਉਹ ਨਾਲ ਨਾਲ ਪੈਸਿਆਂ 'ਤੇ ਵੀ ਗੱਲ ਕਰ ਲਈ ਨਾ ਵੀ ਜੇ ਤੁਸੀਂ ਫਾਈਵ ਸਟਾਰ ਹੋਟਲ ਲੈਂਦੇ ਹੋ ਨਾ, ਇੱਕ ਸੌ ਸੱਤਰ, ਸੱਠ, ਸੱਤਰ ਡਾਲਰ ਦਾ ਹੋਟਲ ਮਿਲਣਾ ਫਾਈਵ ਸਟਾਰ।
ਹਾਂਜੀ, ਉਹ ਠੀਕ ਸਹੀ ਹੈ ਜੀ।
ਜੇ ਤੁਸੀਂ ਫੋਰ ਸਟਾਰ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਮਿਲਣਾ ਇੱਕ ਸੌ ਦਸ, ਸੌ ਡਾਲਰ ਇੱਥੇ।
ਹਾਂਜੀ,
ਜੇ ਉਸ ਤੋਂ ਥੱਲੜਾ ਜਾਂਦੇ ਜੇ ਪਾਕਿਸਤਾਨੀ ਅਠਾਰਾਂ ਵੀਹ ਹਜ਼ਾਰ, ਅਠਾਰਾਂ ਵੀਹ ਹਜ਼ਾਰ ਇੱਥੇ। ਜਿਹੜਾ ਬਿਲਕੁਲ ਹੀ ਤੁਸੀਂ ਥੱਕਿਆ ਕਹਿ ਲਓ, ਉਹ ਦਸ ਕੁ ਹਜ਼ਾਰ 'ਚ ਮਿਲਦਾ।
ਮੈਂ ਇੱਕ ਗੱਲ ਦੱਸਾਂ ਜੀ, ਇਹ ਗੱਲ ਨਾ ਸਾਰੇ ਆਪਣੇ ਵਿਊਅਰਸ ਨੇ, ਪੰਜਾਬੀ ਭਰਾਵਾਂ ਨੇ ਐਗਰੀ ਕਰ ਜਾਣਾ।
ਹੂੰ ਹੂੰ ਹੂੰ
ਲਾਹੌਰ ਆ ਕੇ ਵੀ ਹੋਟਲ 'ਚ ਰਹਿਣਾ, ਲਾਹੌਰ ਆ ਕੇ ਵੀ ਹੋਟਲ 'ਚ ਰਹਿਣਾ।
ਨਹੀਂ, ਇਹ ਇਹ ਜਿਹੜੀ ਹੋਟਲ ਦੀ ਗੱਲ ਹੈ ਨਾ, ਵੇਖੋ ਜਿਹੜੇ ਲੋਕ ਤੇ ਤੁਹਾਨੂੰ ਹੱਥਾਂ ਤੇ ਚੁੱਕੀ ਫਿਰਦੇ ਨੇ, ਹੱਥਾਂ ਤੇ ਚੁੱਕੀ ਫਿਰਦੇ ਨੇ, ਐਸੀ ਕੋਈ ਗੱਲ ਨਹੀਂ ਹੈ ਵੀ ਤੁਸੀਂ ਕਿਸੇ ਵੀ ਘਰ ਚਲ ਜਾਓ, ਕੋਈ ਨਾ ਵੀ ਜਾਣਦਾ ਹੋਊਗਾ ਤੇ ਤੁਹਾਨੂੰ ਘਰਾਂ 'ਚ ਬਿਠਾਉਣਗੇ।
ਹਾਂਜੀ, ਹੱਥਾਂ ਚੁੱਕੀ ਫਿਰਦੇ ਨੇ ਜੀ। ਹੂੰ
ਲੇਕਿਨ ਉਹ ਉਸ ਤਰ੍ਹਾਂ ਹੀ ਹੁੰਦਾ ਨਾ ਵੀ ਤੁਸੀਂ ਜੇ ਅੱਠ ਦਿਨ ਲੈ ਕੇ ਆਏ ਹੋ ਨਾ, ਉਸ ਤਰ੍ਹਾਂ ਤੁਸੀਂ ਘੁੰਮ ਨਹੀਂ ਸਕਦੇ, ਫਿਰ ਤੁਸੀਂ ਉੱਥੇ ਉਸ ਘਰ ਤੱਕ, ਉਸ ਪਿੰਡ ਤੱਕ ਸੀਮਿਤ ਰਹਿ ਸਕਦੇ।
ਹੂੰ ਜੀ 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 ਜੀ।
ਵੀ ਜੇ ਤੁਸੀਂ ਆਪਣਾ ਜਿਹੜਾ ਉਹਨੂੰ ਕੀ ਕਹਿੰਦੇ ਹੁੰਦੇ ਆ ਵੀ ਆਪਣਾ ਲਾਹੌਰ ਨੂੰ ਬਣਾਓਗੇ ਨਾ ਵੀ ਇੱਥੇ ਰਹਿਣਾ ਤੇ ਇੱਥੋਂ ਜਾ ਕੇ ਵਾਪਸ ਆ ਜਾਣਾ, ਫਿਰ ਘੁੰਮਿਆ ਬਹੁਤਾ ਜਾ ਸਕਦਾ।
ਹਾਂ, ਲਾਹੌਰ ਹੀ ਬਾਪ ਘੁੰਮੇ ਤੇ ਸੈਂਟਰ ਪੁਆਇੰਟ ਜਿਹੜਾ ਤੁਹਾਡਾ ਹੈਗਾ ਜੀ, ਉਹ ਲਾਹੌਰ ਹੋਣਾ ਚਾਹੀਦਾ ਹੈ, ਕਿਉਂਕਿ ਸੌ, ਡੇਢ ਸੌ, ਦੋ ਸੌ ਕਿਲੋਮੀਟਰ ਖੱਬੇ ਸੱਜੇ ਜਾਂਦੇ ਜਾਂਦੇ ਤੁਸੀਂ ਸ਼ਾਮ ਨੂੰ ਫੇਰ ਘਰੇ ਆ ਜਾਂਦੇ ਹੋ, ਤਾਂ ਹੋਟਲ ਤੁਹਾਨੂੰ ਆਪਣੀ ਥੋੜ੍ਹੀ ਪਰਸਨਲ ਤੇ ਪ੍ਰਾਈਵੇਟ ਲਾਈਫ ਵੀ ਮਿਲ ਜਾਂਦੀ ਆ।
ਹੂੰ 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 ਹਾਂਜੀ, ਹੁਣ ਅਸੀਂ ਸ਼ੁਰੂ ਕਰ ਰਹੇ ਹਾਂ ਕਿ ਜਿਹੜੇ ਨਾਰਦਰਨ ਏਰੀਆ ਨਾ ਪਾਕਿਸਤਾਨ ਦੇ, ਜਿਵੇਂ ਸਵਿਟਜ਼ਰਲੈਂਡ ਆ, ਤੁਸੀਂ ਕਸ਼ਮੀਰ, ਲੇਹ ਲਦਾਖ ਵੇਖਿਆ, ਉਹਦੇ ਨਾਲ ਵੀ ਖੂਬਸੂਰਤ ਜਗ੍ਹਾਵਾਂ ਨੇ ਇੱਥੇ।
ਜੀ ਜੀ ਹਾਂਜੀ ਹਾਂਜੀ
ਅਸੀਂ ਜਿੰਨਾ ਕੋਲ ਜ਼ਿਆਦਾ ਟਾਈਮ ਹੋ ਗਿਆ, ਅੱਗੋਂ ਤੋਂ ਉਹਨੂੰ ਕੋਸ਼ਿਸ਼ ਕਰਨੇ ਵੀ ਉਹਨਾਂ ਨੂੰ ਵੀ ਮੀਟਿੰਗ ਹੈ ਸਾਡੀ ਸਰਕਾਰੀ ਅਫੀਸ਼ੀਅਲ ਦੇ ਨਾਲ, ਸੀ ਐਮ ਦੇ ਨਾਲ, ਉਹਨੂੰ ਪ੍ਰੈਜੈਂਟੇਸ਼ਨ ਦੇਣੀ ਹੈ।
ਜੀ ਜੀ
ਹੋਪਫੁਲੀ ਇੱਥੇ ਵੀ ਐਗਰੀ ਹੋਣਗੇ ਵੀ ਇੱਧਰ ਦੀ ਟੂਰਿਜ਼ਮ ਜਿਹੜਾ ਉਹਨੂੰ ਵੀ ਪ੍ਰਮੋਟ ਕੀਤਾ ਜਾਵੇ।
ਹੁਣ ਪਰ ਟੂਰਿਜ਼ਮ ਪ੍ਰਮੋਟ ਕੀਤਾ, ਇਹਦੇ ਸਾਰਿਆਂ ਦਾ ਹੀ ਫਾਇਦਾ ਜੀ ਇਹਦੇ 'ਚ, ਕਿਉਂਕਿ ਜਦੋਂ ਅਸੀਂ ਕਿਸੇ ਵੀ ਮੁਲਕ 'ਚ ਜਿਹੜੇ ਹੁਣ ਆਮ ਬੰਦੇ ਛੁੱਟੀਆਂ ਮਨਾਉਣ ਜਾਂਦੇ ਆ, ਕੋਈ ਹੈ ਨਾ ਟੂਰਿਜ਼ਮ ਪੈਕੇਜਸ ਲੈਂਦੇ ਆ, ਤਾਂ ਜਿਹੜੇ ਜਾਣ ਵਾਲੇ ਬੰਦੇ ਦੀਆਂ ਦੋ ਹੀ ਰਿਕੁਆਇਰਮੈਂਟਸ ਹੁੰਦੀਆਂ।
ਹੂੰ
ਪਹਿਲੀ ਤਾਂ ਉਹ ਜਗ੍ਹਾ ਕੋਈ ਨਾ ਕੋਈ ਇੰਪੋਰਟੈਂਸ ਰੱਖਦੀ ਹੋਵੇ ਉਹਨਾਂ ਦੀ ਲਾਈਫ ਦੇ ਵਿੱਚ ਜਾਂ ਉਹਨਾਂ ਦਾ ਇੰਟਰਸਟ ਹੋਵੇ, ਅਤੇ ਸੈਕਿੰਡ ਉਹਨਾਂ ਦਾ ਪੁਆਇੰਟ ਇਹ ਹੁੰਦਾ ਆ ਜੀ ਕਿ ਖਰਚਾ ਤਾਂ ਹੈ ਨਾ ਹਰ ਬੰਦਾ ਹੀ ਸੋਚਦਾ ਆ, ਕਿਉਂਕਿ ਇਹ ਤਾਂ ਹੁਣ ਪਹਿਲਾਂ ਨਵਾਂ ਸਿਸਟਮ ਬਣ ਚੁੱਕਿਆ ਆ, ਹੁਣ ਹਰ ਬੰਦਾ ਹੀ ਖਰਚਾ, ਕਿਉਂਕਿ ਮਹਿੰਗਾਈ ਵਧੀ ਹੋਣ ਦੇ ਕਰਕੇ ਬੰਦਾ ਸੋਚਦਾ ਵੀ ਸਾਰਾ ਕੁਝ ਟਾਈਮ ਵੀ ਮਿਲ ਜਾਵੇ ਅਤੇ ਖਰਚਾ ਵੀ ਹੋ ਜਾਵੇ।
ਹੂੰ ਹੂੰ ਹੂੰ
ਅਤੇ ਪਾਕਿਸਤਾਨ ਜੀ ਮੈਨੂੰ ਲੱਗਦਾ ਜੋ ਮੈਂ ਆਪਣੇ ਐਕਸਪੀਰੀਅੰਸ ਤੋਂ ਦੇਖਾਂ, ਜਿੱਥੇ ਵੀ ਕਿਤੇ ਆਪਾਂ ਦੁਨੀਆ 'ਚ ਗਏ ਹਾਂ, ਘੁੰਮੇ ਹਾਂ, ਮੈਨੂੰ ਹੁਣ ਤੱਕ ਪਾਕਿਸਤਾਨ ਸਭ ਤੋਂ ਸਸਤਾ ਲੱਗਿਆ ਆ ਐਜ਼ ਅ ਟਰੈਵਲਿੰਗ।
ਹੂੰ ਹਾਂਜੀ।
ਹਾਂਜੀ,
ਬਾਕੀ ਤੁਸੀਂ ਕਿਤੇ ਵੀ ਜਾਂਦੇ ਜੇ, ਆਊਟ ਆਫ ਕੰਟਰੀ ਟਰੈਵਲ ਕਰਨ ਜਾਂਦੇ ਜੇ, ਪੈਸੇ ਤਾਂ ਫਿਰ ਲੱਗਦੀ। ਮੈਂ ਹੁਣ ਦੁਬਈ ਜਾਣਾ ਪਰ ਛੇ ਤਰੀਕ ਨੂੰ, ਤੇ ਸਾਡਾ ਟਿਕਟ ਹੀ ਸਵਾ ਲੱਖ ਰੁਪਈਏ ਦਾ, ਮੈਨੂੰ ਪੰਜ ਸੌ ਡਾਲਰ ਦਾ ਇਕੱਲਾ ਟਿਕਟ ਹੀ ਆਉਣ ਜਾਣ ਦਾ।
ਸੌਰੀ ਜੀ ਜੀ।
ਪੈਸੇ ਤਾਂ ਫਿਰ ਲੱਗਦੇ ਆ, ਬਾਰਡਰ ਕ੍ਰਾਸ ਕਰਕੇ ਆ ਜਾਣਾ, ਜਿੰਨੇ ਦਾ ਤੁਹਾਡਾ ਏਅਰ ਟਿਕਟ ਹੈ ਉਹਨੇ ਤੁਸੀਂ ਘੁੰਮ ਘੁੰਮ ਕੇ ਚੱਲ ਜਾਣਾ।
ਨਹੀਂ ਨਹੀਂ ਭਾਜੀ, ਉਹਦੇ 'ਚ ਨਹੀਂ, ਠੀਕ ਹੈ ਭਾਜੀ। ਨਾਲੇ ਨਾਲੇ ਗੱਲ ਪਤਾ ਕੀ ਹੈ ਭਾਜੀ, ਇਹ ਪੈਸੇ ਦੀ ਤਾਂ ਆਪਾਂ ਗੱਲ ਇਸ ਕਰਕੇ ਛੇੜੀ ਆ, ਹਾਲਾਂਕਿ ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਸੀ, ਪਰ ਅਸੀਂ ਨਹੀਂ ਅਸੀਂ ਇਸ ਕਰਕੇ ਛੇੜੀ ਆ ਭਾਜੀ ਕਿਉਂਕਿ ਜਿਹੜੇ ਬੰਦੇ ਇਨਫੋਰਮੇਸ਼ਨ ਚਾਹੁੰਦੇ ਆ, ਫਿਰ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਤਾਂ ਦੇਣੀ ਸੀ ਨਾ ਜੀ, ਉਹਨਾਂ ਨੂੰ ਤਾਂ ਇਨਫੋਰਮੇਸ਼ਨ ਦੇਣੀ ਵਾਲੇ।
ਹੂੰ ਹਾਂ, ਲੋੜ ਨਹੀਂ। ਹੂੰ ਹਾਂਜੀ।
ਕਈ ਬੰਦੇ ਦਾ ਰਾਬਤਾ ਨਹੀਂ ਹੁੰਦਾ ਜੀ, ਕਿਸੇ ਦਾ ਕਿਸੇ ਨਾਲ ਨਹੀਂ ਲਿੰਕ ਹੁੰਦਾ ਆ, ਉਹ ਵੀਡੀਓ ਦੇ ਜ਼ਰੀਏ ਜੁੜ ਜਾਂਦੇ ਨੇ। ਇਸ ਕਰਕੇ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਉਣੀ, ਕਿਉਂਕਿ ਲੋਕ ਸਾਨੂੰ ਪੁੱਛਦੇ ਨੇ ਪ੍ਰੋਸੈਸ ਕੀ, ਅਸੀਂ ਆਪਣਾ ਪ੍ਰੋਸੈਸ ਕਰ ਲਿਆ ਜੀ, ਪਰ ਅਸੀਂ ਅਸੀਂ ਪ੍ਰੋਫੈਸ਼ਨਲ ਨਹੀਂ ਹੈਗੇ ਉਹਨਾਂ ਚੀਜ਼ਾਂ 'ਚ, ਅਸੀਂ ਆਪ ਆ ਗਏ ਹਾਂ।
ਹੂੰ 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 ਹੂੰ
ਪਰ ਅਸੀਂ ਹੁਣ ਤੁਹਾਡਾ ਲਿੰਕ ਜਿਹੜੇ ਪਾਕਿਸਤਾਨ 'ਚ ਬੈਠੇ ਹੋਏ ਤੁਹਾਡੇ ਵਰਗੇ ਭਰਾ ਨੇ ਔਰ ਬੜੇ ਰਿਸਪੋਂਸੀਬਲ ਨੇ ਜੀ, ਕੋਈ ਇਹ ਨਹੀਂ ਹੈ ਕਿ ਉਹ ਹਰ ਇੱਕ ਚੀਜ਼ 'ਚ ਬਿਜ਼ਨਸ ਦੇਖਦੇ ਨੇ, ਠੀਕ ਹੈ, ਉਹਨਾਂ ਦਾ ਇੱਕ ਇੰਟਰਸਟ ਆ।
ਹਾਂਜੀ।
ਅਤੇ ਆਪਾਂ ਜਿਵੇਂ ਮੈਂ ਦੱਸ ਚੁੱਕਿਆ ਤੁਹਾਨੂੰ, ਪੰਦਰਾਂ ਹਜ਼ਾਰ ਦੀ ਛੋਟੀ ਗੱਡੀ ਟੈਂਕੀ
ਤੇ ਸੋਨੇ ਤੇ ਸੋ ਸੋ- ਸੋਨੇ ਤੇ ਸੁਹਾਗਾ ਹੁੰਦਾ ਨਾ ਕਿ ਅਸੀਂ ਸਾਰਿਆਂ ਨੂੰ ਫਿਰ ਜਿਹੜੇ ਜਿੰਨੇ ਆਪਣੇ ਪੰਜਾਬੀ ਪਿਆਰੇ ਨੇ, ਕੰਟੈਂਟ ਕ੍ਰੀਏਟਰ ਨੇ ਜਾਂ ਪੰਜਾਬੀ ਲਈ ਕੰਮ ਕਰ, ਉਹਨਾਂ ਸਾਰਿਆਂ ਨੂੰ ਇਕੱਠੇ ਕਰ ਲਈਦਾ, ਉਹ ਗੈਦਰਿੰਗ ਕਰ ਲਈਦੀ ਆ।
ਜੀ
ਫਿਰ ਆਹ ਵਲੌਗਸ ਦੀ ਵੀਡੀਓ ਦੀ ਸ਼ਕਲ ਦੇ ਵਿੱਚ ਉਹ ਪਿਆਰ ਮੁਹੱਬਤ ਦਾ ਮੈਸੇਜ ਸਾਰਿਆਂ ਤੱਕ ਪਹੁੰਚਾਈਦਾ ਵੀ ਆ।
ਸਰ ਤੱਕ ਪਹੁੰਚ ਪਹੁੰਚ
ਤੇ ਉਹ ਜਿਹੜੇ ਫਿਰ ਸਾਨੂੰ ਜਾਣਦੇ ਹੁੰਦੇ, ਤੁਹਾਨੂੰ ਵੀ ਜਾਣਦੇ ਫਿਰ <laughs> ਵੀ ਤੁਸੀਂ ਆ ਗਏ ਹੋ ਉੱਥੇ।
ਨਹੀਂ। ਹਾਂ ਦੇਖ, ਹਾਂ ਦੇਖਿਆ, ਤੇ ਨਾਲੇ ਪੁੰਨ ਨਾਲੇ ਫਲੀਆਂ, ਦੇਖੋ ਸਾਂਝਾ ਵੱਧਦੀਆਂ।
ਸਾਂਝਾਂ ਵੱਧਦੀਆਂ ਨੇ, ਦਾਇਰਾ ਵੱਡਾ ਹੁੰਦਾ।
ਤੇ ਮੇਰਾ ਕੋਈ ਵਲੋਗਿੰਗ ਦਾ ਸਿਸਟਮ ਨਹੀਂ ਹੈ ਜੀ ਕਿ ਪੋਡਕਾਸਟਿੰਗ ਥੋੜ੍ਹਾ ਬਹੁਤਾ ਇਸ਼ੂਸ ਦੇ ਉੱਪਰ ਕਰ ਲਈਦਾ ਆ, ਤੇ ਪਰ ਦੇਖੋ ਹੁਣ ਨਾਸਰ ਭਾਈ ਨੇ ਕਿੰਨੀ ਸੋਹਣੀ ਗੱਲ ਕੀਤੀ। ਔਰ ਦੂਸਰੀ ਗੱਲ ਇਹ ਆ, ਥੋੜ੍ਹਾ ਥੋੜ੍ਹਾ ਹੁਣ ਤੁਸੀਂ ਸਾਨੂੰ ਵੀ ਜਾਣਨ ਲੱਗ ਜਾਓਗੇ। ਜੇ ਕੋਈ ਸਾਡੇ ਲਾਇਕ ਸੇਵਾ ਹੋਈ ਤਾਂ ਸਾਨੂੰ ਦੱਸਦੇ ਰਹੋ, ਅਸੀਂ ਰਲ ਮਿਲ ਕੇ ਇੱਕ ਦੂਸਰੇ ਦਾ ਰਾਬਤਾ ਇੱਕ ਦੂਸਰੇ ਦੇ ਨਾਲ ਕਰਦੇ ਰਵਾਂਗੇ, ਤੇ ਤਾਂ ਕਿ ਆਪਾਂ ਸਾਰੇ ਜਰੀਏ ਨਾਲ ਜਰੀਆ ਜੁੜਿਆ ਰਹੇ। ਤੇ ਬਿਲਕੁਲ ਸਹੀ ਗੱਲ ਕਹੀ ਨਾਸਰ ਭਾਜੀ ਨੇ। ਹੁਣ ਦੇਖੋ ਸਾਡੀ ਵੀ ਰੀਚ ਵਧਣੀ ਚਾਹੀਦੀ ਆ ਨਾ ਭਾਜੀ, ਹੈਂ, ਰੀਚ ਵਧਣੀ ਚਾਹੀਦੀ ਆ।
ਹਾਂ, ਬਿਲਕੁਲ ਬਿਲਕੁਲ।
ਤੇ ਤੇ ਚਲੋ ਵਧੀਆ ਲੱਗਿਆ ਭਾਜੀ ਤੁਹਾਡੇ ਨਾਲ ਮਿਲ ਕੇ। ਹੋਰ ਕੋਈ ਗੱਲਾਂ ਬਾਤਾਂ, ਕੋਈ ਸੁਨੇਹਾ ਭਾਜੀ ਆਸਟ੍ਰੇਲੀਆ 'ਚ ਖਾਸ ਬੈਠੇ ਭਾਜੀ ਦੋਸਤ ਆਸਟ੍ਰੇਲੀਆ ਵਾਲੇ?
ਆਸਟ੍ਰੇਲੀਆ 'ਚ ਬਹੁਤ ਪਿਆਰੇ ਦੋਸਤ ਆਪਣੇ ਬੈਠੇ ਨੇ, ਮੇਰੇ ਕੋਲ ਅੱਗੇ ਆਏ ਸੀ ਸਤਲੁਜ ਇਮੀਗ੍ਰੇਸ਼ਨ ਵਾਲੇ, ਫਿਰ ਪ੍ਰਭਜੋਤ ਸੰਧੂ ਸਾਹਿਬ ਆਏ ਸਨ ਸਿਡਨੀ ਤੋਂ, ਮਨਿੰਦਰ ਸਾਹਿਬ ਆਏ ਸੀ, ਹੋਰ ਬਹੁਤ ਸਾਰੇ, ਗੁਰਪ੍ਰੀਤ ਭਾਈ ਆ, ਮਿੰਟੂ ਮੇਰੇ ਕੋਲ ਆ ਰਿਹਾ ਪੰਦਰਾਂ ਤਰੀਕ ਨੂੰ, ਮਿੰਟੂ ਬਰਾੜ ਤੇ।
ਹਾਂਜੀ ਜੀ ਜੀ। ਮੈਂ ਕਿਆ ਬਾਤ ਹੈ ਜੀ, ਪੰਦਰਾਂ ਨੂੰ ਆ ਰਹੇ ਆ।
ਹਾਂ, ਪੰਦਰਾਂ ਨੂੰ ਵੀ ਆ ਰਿਹਾ। ਬਹੁਤ ਸਾਰਾ ਇੱਕ ਪਿਆਰ ਬਣਿਆ, ਇੱਕ ਜਿਸ ਤਰ੍ਹਾਂ ਮੈਂ ਕਹਿੰਦਾ ਹੁੰਦਾ ਨਾ ਵੀ ਉਹ ਇੱਕ ਕੜੀ ਜੁੜ ਗਈ, ਇੱਕ ਜਿਹੜੀ ਬਣਦੀ ਨਾ ਕੜੀ ਨਾਲ ਕੜੀ ਜੋੜ ਕੇ ਤੇ ਇੱਕ ਵੱਡਾ ਦਾਇਰਾ ਤੁਹਾਡਾ ਬਣਦਾ।
ਕੜੀ ਜੀ ਜੀ
ਉਹ ਹੁਣ ਬਣਿਆ, ਪੂਰੀ ਦੁਨੀਆ 'ਚ ਫੈਲਿਆ ਸੀ। ਆਉਣ ਵਾਲੀ ਜਿਹੜੀ ਕਾਨਫਰੰਸ ਆ, ਉਹ ਇੱਧਰਲੇ ਜਿਹੜੇ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਲੋਕ ਆ, ਉਹ ਤੁਹਾਡੇ ਤੇ ਤੁਹਾਡੇ ਵਰਗੇ ਤੇ ਮਿੰਟੂ ਬਰਾੜ ਹੋਣਾਂ ਦੇ ਜ਼ਿੰਮੇ ਲਾਉਣ ਨੇ ਵੀ ਤੁਸੀਂ ਜਿਹੜੇ ਇੰਟੈਲੈਕਚੁਅਲ ਨੇ ਸਾਨੂੰ ਨਾਂ ਦੇਣੇ ਵੀ ਕਿਹਨੂੰ ਕਿਹਨੂੰ ਸੱਦਣਾ ਅਗਲੀ ਕਾਨਫਰੰਸ 'ਤੇ।
ਸਹੀ ਹੋ ਗਿਆ ਜੀ।
ਤੇ ਇਸ ਤਰ੍ਹਾਂ ਦੀਆਂ ਕਾਨਫਰੰਸ ਜਿਹੜੀਆਂ ਵਾ ਹਰ ਪਾਸੇ ਕੋਸ਼ਿਸ਼ ਕਰਾਂਗੇ ਕਰਾਉਣ ਦੀ।
ਜੀ ਜੀ।
ਉੱਧਰੋਂ ਕਰਮਜੀਤ ਅਨਮੋਲ ਆਏ ਸੀ, ਕੱਲ੍ਹ ਵੀ ਮੇਰੀ ਗੱਲ ਹੋਈ ਸੀ, ਉਹ ਸੀ ਐਮ ਸਾਹਿਬ ਨਾਲ ਕੋਈ ਗੱਲ ਕਰਨ ਦੇ, ਸ਼ਾਇਦ ਕੋਈ ਛੋਟਾ ਸੈਸ਼ਨ ਇਸ ਤਰ੍ਹਾਂ ਕਾਨਫਰੰਸ ਦਾ ਉੱਧਰ ਵੀ ਹੋਵੇ ਇੰਡੀਆ ਪੰਜਾਬ ਦੇ ਵਿੱਚ।
ਜੀ ਜੀ। ਜੀ ਜੀ।
ਇਸੇ ਤਰ੍ਹਾਂ ਆਸਟ੍ਰੇਲੀਆ ਵੀ, ਅਮਰੀਕਾ ਦੀ ਵੀ ਕੋਸ਼ਿਸ਼ ਹੋਣ ਡਈ ਆ ਵੀ ਇੱਕ ਸਾਂਝ ਜੀ ਜੀ ਬਣੇ, ਸਾਰੇ ਗਰੁੱਪ ਬਣਨ, ਮਤਲਬ ਵੀ ਕੋਈ ਵੀ ਤੁਸੀਂ ਆਵਾਜ਼ ਚੁੱਕਣੀ ਹੋਵੇ ਤਾਂ ਤੁਸੀਂ ਇੱਕ ਪਲੇਟਫਾਰਮ 'ਤੇ ਹੋਵੇ।
ਜੀ ਜੀ। ਜੀ
ਮੈਂ ਇੱਥੇ ਪਾਕਿਸਤਾਨ ਪੰਜਾਬ ਦੀ ਗੱਲ ਕਰਦਾ ਵੀ ਜਿੰਨੇ ਅੰਜਮ ਹੋ ਗਿਆ, ਸਰੋਇਆ ਹੋ ਗਿਆ, ਮੈਂ ਜਿੱਧਰ ਜਿੱਧਰ ਨੂੰ ਅਸੀਂ ਜਾਈਦਾ ਨਾ, ਅਸੀਂ ਉਹਨਾਂ ਸਾਰਿਆਂ ਨੂੰ ਮਿਲ ਕੇ ਆਈਦਾ, ਉਹਨਾਂ ਨੂੰ ਸਪੋਰਟ ਕਰੀਦੀ ਆ।
ਜੀ ਜੀ। ਜੀ
ਭਾਵੇਂ ਜਿਹੜੇ ਕੰਟੈਂਟ ਬਣਾਉਂਦੇ ਨੇ ਉਹਨਾਂ ਨੂੰ, ਮਤਲਬ ਜਿਵੇਂ ਮੈਂ ਗੱਲ ਕੀਤੀ ਸੀ ਨਾ, ਜੇ ਮੈਂ ਗਿਆ ਸਾਊਥ ਪੰਜਾਬ 'ਚ ਗਿਆ ਤੇ ਰਿਪਨ ਤੇ ਖੁਸ਼ੀ ਹੋਈ, ਅਸੀਂ ਅਸੀਂ ਉਸ ਚੱਕਰ ਦੇ ਵਿੱਚ ਪੰਜ ਛੇ ਵਲੋਗਰ ਬਣਾ ਕੇ ਆਏ ਪੰਜਾਬੀ ਕੰਟੈਂਟ ਬਣਾਉਣ ਵਾਲੇ।
ਜੀ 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 ਸਹੀ ਹੈ ਜੀ।
ਵੀ ਇੰਟਰਸਟ ਵੇਖੀਦਾ ਵੀ ਜਿਹੜਾ ਪੰਜਾਬੀ ਨੂੰ ਲੈ ਕੇ ਚੱਲਦੇ ਨੇ ਚੱਲਦੇ ਨੇ, ਉਹਨਾਂ ਦੀ ਸਪੋਰਟ ਕਰੀਦਾ, ਉਹਦੇ ਕੋਲ ਚੱਲ ਜੀਦਾ।
ਹਾਂਜੀ ਜੀ।
ਉਹ ਦੋ ਚਾਰ ਵੀਡੀਓ ਬਣਾਉਂਦੇ, ਉਹਨਾਂ ਦੀਆਂ ਚੱਲਦੀਆਂ ਵੀ ਆਟੋਮੈਟਿਕਲੀ ਉਹਨਾਂ ਨੂੰ ਐਪਰੀਸੀਏਸ਼ਨ ਵੀ ਮਿਲਦੀ ਆ, ਉਹ ਫਿਰ ਅੱਗੇ ਵੱਧਦੇ ਆ।
ਹਾਂ ਜੀ।
ਸੋ ਇਸ ਤਰ੍ਹਾਂ ਦੀ ਇੱਕ ਕੜੀ ਵੀ ਆਪਾਂ ਬਣਾਈ ਹੈ ਵੀ ਉਹਨਾਂ ਸਾਰਿਆਂ ਨੂੰ ਕਿਸੇ ਗਰੁੱਪ 'ਤੇ, ਕਿਸੇ ਪ੍ਰੋਗਰਾਮ 'ਤੇ, ਕਿਸਾਨੀ ਦੇ ਮੁੱਦੇ 'ਤੇ, ਪੰਜਾਬੀ ਦੇ ਮੁੱਦੇ 'ਤੇ ਉਹਨਾਂ ਨੂੰ ਮੈਸੇਜ ਪਾਈਦਾ ਵੀ ਆਹ ਮੁੱਦਾ ਵਾ, ਇਹਦੇ 'ਤੇ ਗੱਲ ਕਰੋ।
ਜੀ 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 ਜੀ।
ਤੇ ਉਹ ਫਿਰ ਜਦੋਂ ਉਹ ਸਾਰੇ ਗੱਲ ਕਰਦੇ ਆ ਵੀ ਲੋਕਾਂ ਤੱਕ ਗੱਲ ਵੀ ਪਹੁੰਚਦੀ।
ਨਹੀਂ ਨਹੀਂ ਬਿਲਕੁਲ ਭਾਜੀ, ਇਹ ਤੇ ਇਹਦੇ 'ਚ ਅਸੀਂ ਹੁਣ ਰਿਪਨ ਖੁਸ਼ੀ ਦੇ ਵੀ ਵਲੌਗ ਦੇਖੇ ਦੇਖੇ ਅਸੀਂ ਭਾਜੀ ਦੇ ਵੀ, ਪਰ ਮੈਂ ਅੱਜ ਰੂਬਰੂ ਹਨਾ, ਜਿਵੇਂ ਕਿ ਤੁਸੀਂ ਅੱਗੇ ਗੱਲ ਕਰਦੇ ਹੁੰਦੇ ਤੇ ਭਾਜੀ ਆਪਾਂ ਗੱਲ ਕਰਦੇ ਸੀਗੇ ਕਿ ਤੁਸੀਂ ਚੱਲਦੇ ਹੋ, ਤੁਹਾਡੇ ਨਾਲ ਰਿਪਨ ਖੁਸ਼ੀ ਨੂੰ ਵੀ ਅਸੀਂ ਦੇਖਿਆ ਭਾਜੀ।
ਮਾਈਕ ਉਦੋਂ ਦਾ ਨਹੀਂ ਚੱਲਣ ਡਿਆ ਜਦੋਂ ਦਾ ਗਿਆ ਸੀ।
ਦੇਖੋ ਕੋਸ਼ਿਸ਼ ਆ ਜਿਹੜਾ ਬੰਦਾ ਵੀ ਕਰ ਰਿਹਾ, ਅਸੀਂ ਹਰ ਇੱਕ ਬੰਦੇ ਦੀ ਕੋਸ਼ਿਸ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਜਿਹੜਾ ਪੰਜਾਬੀ ਨੂੰ ਲੈ ਕੇ ਚਾਹੇ ਉਹ ਟਰੈਵਲ ਕਰਦੇ ਨੇ, ਚਾਹੇ ਉਹ ਪੋਡਕਾਸਟ ਕਰਦੇ ਨੇ, ਚਾਹੇ ਕਿਸ ਤਰ੍ਹਾਂ ਦੀ ਪੰਜਾਬੀ ਦੀ ਗੱਲ ਕਰਦੇ ਆ।
ਹੂੰ ਹੂੰ
ਠੀਕ ਹੈ ਜੀ, ਗਲਤੀਆਂ ਜੇ ਕੰਮ ਕਰੋਗੇ ਤਾਂ ਹੋਣਗੀਆਂ ਹੋਣਗੀਆਂ ਕਈ ਵਾਰੀ ਗਲਤੀਆਂ ਹੁੰਦੀਆਂ ਨਹੀਂ, ਅਸੀਂ ਜਾਣ ਜਾਣ ਕੇ ਲੱਭਦੇ ਹਾਂ ਇੱਕ ਦੂਜੇ 'ਚ।
ਹੂੰ ਹੂੰ ਹੂੰ
ਠੀਕ ਹੈ ਜੀ, ਇਹਦੇ ਕਰਕੇ ਕੋਈ ਐਸਾ ਮਸਲਾ ਨਹੀਂ ਹੈ। ਪੰਜਾ ਅਸੀਂ ਪੰਜਾਬੀ ਦੀ ਆਵਾਜ਼ ਚੁੱਕਦੇ, ਪੰਜਾਬੀ ਨਾਲ ਹੀ ਜੁੜੇ ਹੋਏ। ਅਤੇ ਉਹੀ ਗੱਲ ਜਿਵੇਂ ਤੁਸੀਂ ਕਰਦੇ, ਤੁਹਾਡੇ ਨਾਲ ਚੱਲਦੇ ਚੱਲਦੇ ਅਮਰੀਕ ਸਿੰਘ ਟੁਰਨਾ, ਵਾਕਵੇ ਟੁਰਨਾ ਭਾਜੀ ਸਾਨੂੰ ਮਿਲ ਗਏ। ਇਹਨਾਂ ਦੇ ਵਲੌਗ ਅਸੀਂ ਇੱਕ ਦੋ ਵਾਰੀ ਦੇਖੇ ਆ ਜੀ, ਕਿਉਂਕਿ ਅਸੀਂ ਵਲੌਗਾਂ ਵਾਲੇ ਬੰਦੇ ਨਹੀਂ ਹੈਗੇ। ਪਰ ਦੇਖੋ ਹੁਣ ਅੱਗੇ ਤੁਹਾਡੇ ਵਾਲੀ ਗੱਲ, ਨਾਸਿਰ ਢਿੱਲੋਂ ਤੇ ਅਮਰੀਕ ਟੁਰਨਾ ਜੀ, ਅੱਜ ਮੈਂ ਦੋਨੇ ਜਿਉਂਦੇ ਜਾਗਦੇ ਦੇਖ ਲਏ, ਦੋਨੇ ਜਿਉਂਦੇ ਜਾਗਦੇ ਦੇਖ ਲਏ, ਆ ਬੈਠੇ ਆ ਜੀ।
<laughs> ਚੱਲ ਦੁਆ ਦੁਆਵਾਂ 'ਚ ਯਾਦ ਰੱਖਿਓ ਤੇ ਤੁਰਦੇ ਫਿਰਦੇ ਤੇ ਜਿਉਂਦੇ ਜਾਗਦੇ ਤੁਹਾਡੇ ਨਾਲ ਵਾਸਤੇ ਮਿਲਦੇ ਰਹੀਏ।
ਹਾਂਜੀ, ਧੰਨ ਭਾਗ ਸਾਡੇ ਵੀ ਤੁਹਾਡੇ ਦਰਸ਼ਨ ਹੋਏ।
ਦੋਸਤੋ, ਇਹ ਨੇ ਯਾਰਾਂ ਦੇ ਯਾਰ ਤੇ ਇਹੀ ਯਾਰੀਆਂ ਨੇ, ਇਹੀ ਸਰਹੱਦਾਂ ਪਾਰ ਨੇ, ਇਹੀ ਜਿਹੜੀ ਜ਼ਮੀਨ 'ਤੇ ਵੱਜੀ ਹੋਈ ਲਾਈਨ ਦਿਲਾਂ 'ਚੋਂ ਖਤਮ ਹੋਈ ਹੈ ਤੇ ਖਤਮ ਹੋ ਹੀ ਜਾਣੀ ਆ। ਜੇ ਇਹ ਨਾਸਰ ਸਾਹਿਬ ਦੇ ਬੱਚੇ ਨਾਸਰ ਸਾਹਿਬ ਦੀ ਗੋਦੀ ਆ ਕੇ ਬੈਠੇ ਨੇ, ਇਹ ਨੇ ਆਉਣ ਵਾਲੀਆਂ ਨਸਲਾਂ। ਆ ਜਾਓ ਪੁੱਤਰ, ਸਲਾਮ ਕਰੀਏ।
ਇਹ ਦੇਖੋ ਨਾ,
ਇਹ ਮੇਰੀ ਗੁੜੀਆ ਸਾਰਿਆਂ ਨਾਲੋਂ ਚੰਗੀ ਪੰਜਾਬੀ ਬੋਲਦੀ ਹੈ, ਕਿਉਂਕਿ ਸਾਡੇ ਹੈ ਨਾ ਸਕੂਲਾਂ 'ਚ ਪੰਜਾਬੀ ਨਹੀਂ ਹੈ ਤੇ ਨਿਆਣੇ ਵੀ ਕਨਫਿਊਜ਼ ਕੀਤੇ ਕਰਦੇ, ਇਹ ਬਹੁਤ ਸੋਹਣੀ ਬੋਲਦੀ ਹੈ।
ਚੰਗੀ ਪੰਜਾਬੀ ਬੋਲਦੀ ਆ, ਇਹ ਸੋਹਣੀ ਬੋਲਦੀ ਆ। ਲਓ ਦੋਸਤੋ, ਗੱਲ ਆਪਾਂ ਇੱਥੇ ਹੁਣ ਇਹ ਸਿਲਸਿਲਾ ਖਤਮ ਕਰਾਂਗੇ। ਪਿਆਰੀਆਂ ਬੱਚੀਆਂ ਨਾਸਿਰ ਢਿੱਲੋਂ ਸਾਹਿਬ, ਪਰਮਾਤਮਾ ਕਰੇ ਇਹਨਾਂ ਦਾ ਪਰਿਵਾਰ ਇਹਨਾਂ ਇਸ ਤਰ੍ਹਾਂ ਹੀ ਪਰਮਾਤਮਾ ਇਹਨਾਂ ਨੂੰ ਖੁਸ਼ੀਆਂ ਤਰੱਕੀਆਂ ਦੇਵੇ, ਮਿਹਨਤ ਜਿਹੜੀ ਆ ਉਹਨੂੰ ਫਲ ਲੱਗੇ ਤੇ ਆਉਣ ਵਾਲੀਆਂ ਨਸਲਾਂ ਨੂੰ ਪੰਜਾਬੀ ਦੇ ਨਾਲ ਜੋੜਨ ਦਾ ਕੰਮ ਇਹਨਾਂ ਨੇ ਕੀਤਾ। ਸਭ ਤੋਂ ਪਹਿਲਾਂ ਉਹ ਬੂਟਾ ਆਪਣੇ ਘਰੇ ਲਾਇਆ ਕਿ ਉਹਨਾਂ ਦੀਆਂ ਬੱਚੀਆਂ ਬੜੀ ਖੂਬਸੂਰਤ ਪੰਜਾਬੀ ਬੋਲਦੀਆਂ ਨੇ। ਮੈਂ ਗੱਲ ਵੀ ਕੀਤੀ ਹੈ ਔਰ ਬੜੇ ਸੋਹਣੇ ਤਰੀਕੇ ਨਾਲ ਤੁਹਾਨੂੰ ਮਿਲਦੀਆਂ ਵੀ ਆ। ਤੇ ਦੇਖੋ ਇਹੀ ਇਹ ਅਸੀਂ ਕੀ ਖੱਟਿਆ। ਉਹ ਅੱਗੇ ਅਰਜਨ ਢਿੱਲੋਂ ਦਾ ਗਾਣਾ ਨਹੀਂ ਜੀ, ਸਿਵਿਆਂ ਨੂੰ ਜਾਂਦਾ ਹੋਇਆ ਇਕੱਠ ਦੱਸੂਗਾ ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ।
ਜ਼ਿੰਦਗੀ 'ਚ ਕੀ ਖੱਟਿਆ, ਹਾਂ।
ਠੀਕ ਹੈ ਜੀ। ਤੇ ਇਸ ਕਰਕੇ ਦੋਸਤੋ, ਲਓ ਜੀ ਬੁਲਾਈਏ ਫਤਿਹ। ਸਤਿ ਸ਼੍ਰੀ ਅਕਾਲ, Thank you, ਧੰਨਵਾਦ ਬਹੁਤ ਬਹੁਤ।
ਓਕੇ ਜੀ, ਸ਼ੁਕਰੀਆ ਜੀ।
ਫਿਰ ਮਿਲਦੇ ਹਾਂ ਦੋਸਤੋ।